ਹਾਂਜੀ ਦੋਸਤੋ, ਅੱਜ ਤੁਹਾਨੂੰ ਇੱਕ ਕੈਨਲ ਦਿਖਾਉਣਾ ਬਾਈ ਜੀ, ਡੌਗ ਕੈਨਲ। ਇੰਡੀਆ ਦੇ ਵਿੱਚ ਗੱਲ ਕਰੀਏ ਤਾਂ ਜਿਹੜੇ ਬਹੁਤ ਹੀ ਮਸ਼ਹੂਰ ਬੰਦੇ ਆਉਂਦੇ ਆ ਨਾ ਜਰਮਨ ਸ਼ੈਫਰਡ ਦੇ ਵਿੱਚ, ਜਿਹੜੇ ਬੰਦੇ ਬਾਹਰਲੇ ਦੇਸ਼ਾਂ ਤੋਂ ਸਪੈਸ਼ਲ ਡੌਗ ਇੰਪੋਰਟ ਕਰਵਾਉਂਦੇ ਆ, ਤਾਂ ਉਹਨਾਂ ਬੰਦਿਆਂ ਦੇ ਵਿੱਚ ਬਾਈ ਦਾ ਨਾਮ ਆ ਜਿਹੜਾ ਪਹਿਲੇ ਨੰਬਰਾਂ 'ਤੇ ਲਿਆ ਜਾਂਦਾ। ਅੱਜ ਪਹੁੰਚੇ ਆ ਕੁਰੂਕਸ਼ੇਤਰ ਦੇ ਨੇੜੇ ਆ ਪਿੰਡ ਚੜੂਨੀ ਜੱਟਾਂ, ਇੰਜੀਨੀਅਰ ਕੈਨਲ ਤੇ ਬਾਈ ਤਰਨਜੀਤ ਹੋਰਾਂ ਦੇ ਕੋਲ। ਬਾਈ ਕੋਲ ਬਹੁਤ ਹੀ ਟੌਪ ਕੁਆਲਿਟੀ ਦੇ ਵਿੱਚ ਜਰਮਨ ਸ਼ੈਫਰਡ ਦੇ ਜਿਹੜੇ ਡੌਗ ਨੇ, ਸਟੱਡ ਡੌਗ ਨੇ, ਜਿਹੜੇ ਕਿ ਬਾਈ ਨੇ ਸਾਰੇ ਇੰਪੋਰਟ ਕਰਵਾਏ ਹੋਏ ਨੇ। ਬਾਈ ਦਾ ਨਾਮ ਆ ਜਿਹੜਾ ਇੱਕ ਇਮਾਨਦਾਰ ਡੌਗ ਲਵਰ ਵਜੋਂ ਲੋਕ ਜਾਣਦੇ ਨੇ। ਜਿਹੜੇ ਵੀ ਭਰਾ ਇਸ ਲਾਈਨ ਦੇ ਨਾਲ ਜੁੜੇ ਹੋਏ ਆ, ਸਾਰੇ ਬਾਈ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਕੁਆਲਿਟੀ ਤੇ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਬੰਦਿਆਂ ਦੇ ਵਿੱਚ ਬਾਈ ਤਰਨਜੀਤ ਦਾ ਨਾਮ ਆਉਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਦਾ ਕੈਨਲ ਦਿਖਾਵਾਂਗੇ, ਪੂਰੀ ਗੱਲਬਾਤ ਕਰਾਂਗੇ, ਕਦੋਂ ਇਹ ਸ਼ੁਰੂਆਤ ਕੀਤੀ, ਅੱਜ ਕੱਲ੍ਹ ਕੈਨਲ ਤੇ ਕੀ ਕੀ ਐਕਟੀਵਿਟੀਆਂ ਚੱਲ ਰਹੀਆਂ ਨੇ, ਤੇ ਅਗਲੀ ਵੀਡੀਓ ਦੇ ਵਿੱਚ ਬਾਈ ਦੇ ਜਿਹੜੇ ਡੌਗ ਦਿਖਾਵਾਂਗੇ ਤੁਹਾਨੂੰ। ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਬਹੁਤ ਸੋਹਣੀ ਗੱਲਬਾਤ ਹੋਊਗੀ। ਜਿਹੜੇ ਭਰਾ ਇਸ ਕੰਮ ਦੇ ਵਿੱਚ, ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਲਈ ਇਹ ਵੀਡੀਓ ਜਿਹੜੀ ਬਹੁਤ ਵਧੀਆ ਹੋਊਗੀ।
ਇੱਧਰ ਆ ਜੀ, ਆ ਜਾ, ਆ ਜਾ, ਭੱਜ ਕੇ, ਭੱਜ ਕੇ, ਭੱਜ ਕੇ।
ਜ਼ਰੂਰ ਦੇਖਿਓ, ਬਾਈ ਦੇ ਤਜਰਬੇ ਜ਼ਰੂਰ ਸੁਣਿਓ। ਆਜੋ ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਆਂ, ਬਾਈ ਦਾ ਕਰਦੇ ਆਂ ਸਵਾਗਤ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ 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 ਥੱਕੇ ਹੋਏ ਆਏ ਹੋ ਜੀ, ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ, ਅਸੀਂ ਬਾਈ ਜੀ ਕਾਫੀ ਵਾਟ ਆ, 300 ਕਿਲੋਮੀਟਰ ਪੈ ਗਿਆ ਆਪਾਂ ਨੂੰ, ਤੇ ਬਾਈ ਦਾ ਕੈਨਲ ਦਿਖਾਵਾਂਗੇ।
ਬਹੁਤ ਪੈ ਜਾਂਦੀ ਹੈ।
ਬਾਈ ਜੀ, ਪਹਿਲਾਂ ਤਾਂ ਇਹ ਦੱਸ ਦਿਓ ਕਿੰਨੇ ਸਾਲ ਹੋ ਗਏ ਆਪਾਂ ਨੂੰ ਇਸ ਲਾਈਨ 'ਚ ਆਏ ਨੂੰ?
ਮੈਂ ਜੀ 2008 ਤੋਂ ਡੌਗ ਰੱਖ ਰਿਹਾ ਵੈਸੇ।
ਜੀ।
ਪ੍ਰੋਫੈਸ਼ਨਲੀ ਜਰਮਨ ਸ਼ੈਫਰਡ ਦੀ ਗੱਲ ਕਰਾਂਗੇ, ਜਰਮਨ ਸ਼ੈਫਰਡ ਮੈਂ 2019 ਤੋਂ ਰੱਖਣੇ ਸਟਾਰਟ ਕੀਤੇ ਸੀ। ਫਸਟ ਡੌਗ ਜਿਹੜਾ ਮੈਂ ਇੰਪੋਰਟ ਲੈ ਕੇ ਆਇਆ ਸੀ।
ਜੀ ਬਾਈ।
ਤੁਹਾਡੀ ਵੀਡੀਓ ਦੇ ਵਿੱਚ ਹੁਣ ਦਿਖਾਵਾਂਗੇ। ਤੇ ਹੁਣ ਤੱਕ ਮੈਂ 21 ਡੌਗ ਜਿਹੜੇ ਆ ਮੇਲ ਫੀਮੇਲ ਮਿਲਾ ਕੇ ਬਾਹਰੋਂ ਅਲੱਗ ਕੰਟਰੀਜ਼ ਤੋਂ, ਲਾਈਕ ਜਰਮਨੀ, ਇਟਲੀ, ਰਸ਼ੀਆ, ਇਜਿਪਟ, ਅਲੱਗ-ਅਲੱਗ ਕੰਟਰੀਜ਼ ਤੋਂ ਮੈਂ ਲੈ, ਤੇ ਅਸੀਂ 2022 ਤੋਂ ਵੈਸੇ ਸ਼ੋਅ ਕਰਨਾ ਜਿਹੜਾ ਸਟਾਰਟ ਕੀਤਾ ਸੀ।
ਜੀ।
ਤੇ ਫਿਲਹਾਲ 25 ਆ ਗਿਆ ਹੁਣ ਸੀਜ਼ਨ, ਖੈਰ ਅੱਗੇ ਵੀ ਆਉਣਾ ਹੈ, ਹੁਣ ਅੱਗੇ ਵੀ ਸ਼ੋਅ ਕਰਾਂਗੇ।
ਜੀ।
ਕਦੇ ਕਦੇ ਬੰਦਾ ਡੀਮੋਟੀਵੇਟ ਹੋ ਜਾਂਦਾ। ਇੰਡੀਅਨ ਜੇ ਸ਼ੋਜ਼ ਦੀ ਆਪਾਂ ਗੱਲ ਕਰੀਏ, ਤੁਸੀਂ ਸ਼ੋਅ ਦਾ ਮੁੱਦਾ ਤੁਸੀਂ ਚੱਕਿਆ।
ਜੀ, ਹਾਂਜੀ ਹਾਂਜੀ।
ਤੇ ਬਹੁਤ ਜਗ੍ਹਾ ਫੇਅਰ ਕੰਮ ਵੀ ਹੁੰਦਾ ਹੈ ਜੀ, ਬਹੁਤ ਜਗ੍ਹਾ ਅਨਫੇਅਰ ਵੀ ਹੁੰਦਾ ਹੈ, ਯਾਨੀ ਕਿ ਉਹਨੂੰ ਫਿਕਸਿੰਗ ਕਹਿ ਲਓ ਭਾਵੇਂ ਕੀ ਕਹਿ ਲਓ ਤੁਸੀਂ। ਤੇ ਇੱਕ ਐਗਜ਼ਾਮਪਲ ਤੁਹਾਨੂੰ ਇਹਦਾ ਮੈਂ ਦਿੰਨਾ ਵੀ ਅਗਰ ਇੰਡੀਆ ਦੇ ਵਿੱਚ 10 ਡੌਗ ਸ਼ੋਅ ਹੋ ਰਹੇ ਆ, ਤਾਂ ਕੋਈ ਇੱਕ ਡੌਗ ਸਿਰਫ ਦੋ ਡੌਗ ਸ਼ੋਅ ਦੇ ਵਿੱਚ ਜਾ ਰਿਹਾ, ਅੱਠਾਂ ਦੇ ਵਿੱਚ ਨਹੀਂ ਜਾ ਰਿਹਾ।
ਜੀ,
ਤੇ ਉਹਦਾ ਕੀ ਕਾਰਨ ਹੈ? ਤੇ ਉਹ ਜਿੱਥੇ ਉਹ ਦੋਵਾਂ 'ਚ ਜਾ ਰਿਹਾ, ਉੱਥੇ ਉਹ ਫਸਟ ਹੈ।
ਹੋ ਸਕਦਾ ਉਹ ਡੌਗ ਬਹੁਤ ਅੱਛਾ ਹੈ ਵੀ ਉਹ ਫਸਟ ਡਿਜ਼ਰਵ ਕਰਦਾ ਹੈ, ਬਟ ਉਹ ਸਪੈਸੀਫਿਕਲੀ ਦੋਵਾਂ ਦੇ ਵਿੱਚ ਹੀ ਕਿਉਂ ਜਾ ਰਿਹਾ ਬਾਕੀ ਅੱਠਾਂ 'ਚ ਕਿਉਂ ਨਹੀਂ ਜਾ ਰਿਹਾ?
ਜੀ,
ਤੁਸੀਂ ਆਪ ਸਮਝਦਾਰ ਹੋ ਵੀ ਸਾਰੇ ਬਈ ਜਿਹੜਾ ਇਮਾਨਦਾਰ ਹੈ ਤਾਂ ਹਰ ਇੱਕ 'ਚ ਜਾ ਕੇ ਸ਼ੋਅ ਕਰੇ।
ਸਾਰੇ ਸ਼ੋਅ 'ਚ ਨਹੀਂ ਜਾ ਰਿਹਾ। ਹੂੰ ਜੀ।
ਪਹਿਲਾ 10ਵਾਂ ਫਿਰ ਜਿਹੜਾ ਅਸੈਪਟ ਜੱਜ ਨੇ ਕਿਹਾ ਤਾਂ ਆਪਣਾ ਲੈ ਕੇ ਮੁੜਿਆ।
ਜੀ।
ਤੇ ਸ਼ੋਜ਼ ਦਾ ਤਾਂ ਖੈਰ ਬਹੁਤ ਡੂੰਘਿਆਈ ਹੈ ਜੀ, ਬਟ ਚਲੋ ਅਸੀਂ ਤਾਂ ਜਿਹੜੇ ਹੋਰ ਵੀ ਸਾਡੇ ਵਰਗੇ ਭਰਾ ਕਰਦੇ ਨੇ ਸ਼ੋਅ, ਇਹਨਾਂ ਦੇ ਵਿੱਚ ਬਹੁਤ ਹਾਰਡ ਵਰਕ ਹੈ ਜੀ।
ਹੂੰ
ਸਭ ਤੋਂ ਪਹਿਲਾਂ ਤੁਸੀਂ ਚੰਗਾ ਜਾਨਵਰ ਖਰੀਦਣਾ ਹੈ ਜੀ, ਉਹ ਹਜ਼ਾਰਾਂ ਦੇ ਵਿੱਚ ਨਹੀਂ ਆਉਂਦਾ ਜੀ, ਉਹ ਲੱਖਾਂ ਦੇ ਵਿੱਚ ਆਉਂਦਾ।
ਬਿਲਕੁਲ।
ਫਿਰ ਇਹ ਨਹੀਂ, ਤੁਹਾਡੀ ਪਰਸਨਲ ਇਨਵੋਲਵਮੈਂਟ ਬਹੁਤ ਹੁੰਦੀ ਹੈ ਜੀ।
ਹੂੰ
ਤੁਸੀਂ ਉਹਨੂੰ ਸ਼ੋਅ ਕਰਨਾ ਹੈ, ਉਹ 'ਤੇ ਮਿਹਨਤ ਕਰਨੀ ਹੈ, ਰੱਖ ਰਖਾਵ, ਖਾਣਾ ਪੀਣਾ, ਨਿਊਟ੍ਰੀਸ਼ਨ, ਇਹ ਉਹ ਚੀਜ਼ਾਂ, ਬੜਾ ਕੁਝ ਹੈ ਜੀ।
ਹਾਂਜੀ।
ਅਸੀਂ ਤਾਂ ਚਲੋ ਇਹੀ ਵੀ ਜਿੱਥੇ ਅਸੀਂ ਕਹਿੰਦੇ ਆ ਵੀ ਸ਼ੋਜ਼ ਦੇ ਵਿੱਚ ਜਿਹੜੇ ਸ਼ੋਅ ਆਰਗੇਨਾਈਜ਼ਰ ਨੇ ਸਾਡੇ ਇੰਡੀਆ ਦੇ ਕਲੱਬਸ ਨੇ ਜਿਹੜੇ ਵੀ ਫੇਅਰ ਜਜਿੰਗ ਹੋਇਆ ਕਰੇ ਤਾਂ ਸਭ ਦੇ ਲਈ ਉਹ ਅੱਛਾ, ਉਹ ਸਭ ਤੋਂ ਅੱਛਾ ਬਰੀਡ ਲਈ ਹੈ।
ਹੂੰ
ਮੰਨ ਲਓ ਇੱਕ ਡੌਗ ਫਸਟ ਲੱਗ ਗਿਆ, ਉਹਦੇ ਵਿੱਚ ਬਰੀਡ ਕਰੈਕਟਰ ਅਗਰ ਤੁਸੀਂ ਦੇਖੀਏ ਕਿ ਕੁਝ ਬੋਡੀ ਪਾਰਟਸ ਉਹਦੇ ਅਪ ਟੂ ਪੁਆਇੰਟ ਨਹੀਂ ਹੈਗੇ ਜਿਹੜਾ ਸਟੈਂਡਰਡ ਕਹਿੰਦਾ ਹੈ।
ਹੂੰ ਜੀ।
ਤੇ ਮੋਸਟਲੀ ਇੰਡੀਆ ਦੇ ਵਿੱਚ ਕੀ ਹੈ, ਹਰ ਥਾਂ ਕੀ ਹੈ ਕਿ ਤੁਸੀਂ ਟੌਪ ਡੌਗ ਯੂਜ਼ ਕਰਨਾ ਹੈ ਕਿਉਂਕਿ ਤੁਹਾਡੇ ਬੱਚੇ ਜਲਦੀ ਸੇਲ ਹੋਣਗੇ, ਵੀ ਇਹ ਕੁੱਤਾ ਜਿੱਤਿਆ ਹੋਇਆ ਜੀ ਇੰਡੀਆ 'ਚ, ਇਹਦੇ ਬੱਚੇ ਜਲਦੀ ਸੇਲ ਹੋ ਜਾਣਗੇ, ਇਹ ਚੈਂਪੀਅਨ ਹੈ ਜੀ, ਇਹ V1 ਹੈ।
ਜੀ। ਹੂੰ
ਤੇ ਅਗਰ ਉਹ ਬਰੀਡ ਦੇ ਵਿੱਚ ਫਾਲਟ ਹੈ ਤੇ ਉਹਨੇ ਪੈਸੇ ਦੇ ਕੇ ਉਹ ਜਿਤਾ ਲਿਆ, ਤੁਸੀਂ ਉਹ ਅੱਗੇ ਯੂਜ਼ ਕਰਨਾ, ਉਹ ਬਰੀਡ ਹੀ ਖਰਾਬ ਹੋਣੀ ਹੈ ਜੀ।
ਬਿਲਕੁਲ ਬਿਲਕੁਲ। ਆ ਜਿੱਦਾਂ ਤੁਸੀਂ ਮਿਹਨਤ ਕਰਦੇ ਹੋ ਨਾ, ਡੌਗ ਇੰਪੋਰਟ ਵੀ ਕਰਾਉਣੇ ਹੋ, ਬੰਦੇ ਦਾ ਦਿਲ ਵੀ ਟੁੱਟਦਾ ਬਈ, ਜਦੋਂ ਧੱਕਾ ਹੁੰਦਾ ਨਾ ਸ਼ੋਅ ਦੇ ਵਿੱਚ।
ਦੇਖੋ ਜੀ, ਦਿਲ ਤਾਂ ਕਾਫੀ ਵਾਰ ਟੁੱਟ ਚੁੱਕਿਆ, ਹੁਣ ਤਾਂ ਬੇਸ਼ਰਮ ਹੋ ਗਿਆ, ਕਿਉਂਕਿ
ਹਾਂਜੀ। ਅੱਛਾ, ਸ਼ੋਆਂ ਤੇ ਫਿਰ ਜਾਂਦੇ ਹੋ, ਜਾਣਾ ਤਾਂ ਨਹੀਂ ਛੱਡਿਆ? ਕਈ ਬੰਦੇ ਛੱਡ ਵੀ ਦਿੰਦੇ ਨੇ।
ਦੇਖੋ ਜੀ, ਅਸੀਂ ਛੱਡਣ ਦੀ ਗੱਲ ਜਿਹੜੀ ਹੈ, ਜਦ ਅਸੀਂ ਸ਼ੋਅ ਕਰਨਾ ਹੈ ਨਾ, ਅਸੀਂ ਇੱਕ ਜੱਜ ਨੇ ਤਾਂ ਸਾਨੂੰ ਪਲੇਸਿੰਗ ਦੇਣੀ ਹੈ ਨਾ ਸਿਰਫ, ਬਟ ਜਿਹੜੇ 500 ਬੰਦੇ ਖੜੇ ਨੇ, ਮੈਂ ਹਰ ਬੰਦੇ ਨੂੰ ਇਹੀ ਗੱਲ ਕਹਿਣਾ ਵੀ ਤੁਸੀਂ ਇਹ ਸੋਚ ਕੇ ਜਾਇਆ ਕਰੋ ਵੀ ਅਸੀਂ ਜੱਜ ਨੂੰ ਦਿਖਾਉਣ ਨਹੀਂ ਜਾ ਰਹੇ ਡੌਗ, ਅਸੀਂ ਜਿਹੜੇ 500 ਬੰਦੇ ਉੱਥੋਂ ਹੀ ਤੁਹਾਨੂੰ ਕੰਮ ਆਉਣਾ।
ਹਾਂਜੀ। ਹੂੰ ਜੀ। ਹੂੰ
ਜੱਜ ਨੇ ਤਾਂ ਤੁਹਾਡੀ ਮੀਟਿੰਗ ਲੈਣੀ ਡੌਗ ਦੀ, ਜੱਜ ਨੇ ਜਾਂ ਤੁਹਾਡੇ ਵਿੱਚ ਦਾ ਪੱਪੀ ਨਹੀਂ ਲੈਣਾ, ਜਾਂ ਉਹਨੇ ਤਾਂ ਸ਼ੋਅ ਕਰਨਾ, ਤੁਹਾਨੂੰ ਪਲੇਸਿੰਗ ਦੇਣੀ ਹੈ, ਆਪਣੀ ਕੰਟਰੀ ਮੁੜ ਜਾਣਾ।
ਬਿਲਕੁਲ ਬਿਲਕੁਲ।
ਜਿਹੜਾ 500 ਬੰਦਾ ਦੇਖ ਰਿਹਾ ਜੀ, ਤੁਹਾਨੂੰ ਕੰਮ ਉਹਨੇ ਦੇਣਾ ਤੇ ਉਹਨੂੰ ਦਿਖਾਣ ਜਾਓ ਤੁਸੀਂ।
ਹੂੰ
ਤੁਹਾਡਾ ਡੌਗ ਭਾਵੇਂ ਜਿੱਤੇ ਭਾਵੇਂ ਹਾਰੇ, ਇੱਕ ਸਪੋਰਟਸਮੈਨਸ਼ਿਪ ਹੋਣੀ ਜ਼ਰੂਰੀ ਹੈ। ਇਹ ਨਾ ਵੀ ਤੁਸੀਂ ਜਿੱਤ ਰਹੇ ਹੋ ਤਾਂ ਹਾ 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 ਬਹੁਤ ਵਧੀਆ ਆਰਗੇਨਾਈਜ਼ਰ, ਤੇ ਹਾਰ ਗਏ ਤਾਂ ਸਾਲਾ ਇਹ ਫਿਕਸਿੰਗ ਕਰੀ ਹੋਈ ਹੈ, ਇਹ ਜੱਜ ਬਕਾਊ ਹੈ।
ਜੀ। ਹੂੰ
ਅਸੀਂ ਆਮ ਇਹ ਗੱਲਾਂ ਕਰਦੇ ਹਾਂ
ਜੀ। ਤੇ ਥੋੜਾ ਕੈਨਲ ਬਾਰੇ ਵੀ ਦੱਸਿਓ ਬਈ, ਹਨਾ, ਇਹ ਜਿਹੜੀ ਤੁਸੀਂ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਆ।
ਜੀ। ਇਹ ਤਾਂ ਜੀ ਸਾਡਾ ਖੈਰ ਸਿਟਿੰਗ ਏਰੀਆ ਹੈ, ਲਿਵਿੰਗ ਏਰੀਆ ਹੈ, ਇੱਥੇ ਬੈਠ ਕੇ।
ਅੱਛਾ, ਤੁਸੀਂ ਆਪ ਹੀ ਡਿਜ਼ਾਈਨ ਕੀਤਾ ਖੁਦ ਹੀ?
ਬਸ ਡਿਜ਼ਾਈਨਰ ਤਾਂ ਮੈਂ ਖੈਰ ਆਪ ਹੀ ਕੀਤਾ ਹੈ, ਇੱਧਰ ਉੱਧਰੋਂ ਨਕਲ ਕੀਤੀ ਹੈ, ਕਿੱਥੇ ਗਿਆ ਉੱਥੋਂ ਅੱਛਾ ਲੱਗੀ ਕੋਈ ਚੀਜ਼, ਆਪਾਂ ਚੁਣਦੇ ਹੀ ਆ ਕੋਈ ਵੀ ਚੀਜ਼ ਵੀ ਆਪਾਂ ਨੂੰ ਜਿਹੜੀ ਵੀ ਚੀਜ਼ ਕਿਤੋਂ ਅੱਛੀ ਲੱਗੇ ਆਪਾਂ ਉਹ ਕਰ ਲੈਂਦੇ ਹਾਂ।
ਅੱਛਾ ਜੀ। ਜੀ ਜੀ। ਬਾਈ, ਕੈਨਲ ਦਾ ਨਾਮ ਇੰਜੀਨੀਅਰ ਕੈਨਲ ਰੱਖਣ ਦੇ ਪਿੱਛੇ ਕੀ ਰੀਜ਼ਨ ਰਿਹਾ ਜੀ?
ਦੇਖੋ ਜੀ, ਮੈਂ ਪ੍ਰੋਫੈਸ਼ਨਲੀ ਐਮਟੈਕ ਹਾਂ ਸਿਵਲ ਤੋਂ, ਤੇ ਮੈਂ 2016 ਦਾ ਪਾਸ ਆਊਟ ਹਾਂ।
ਜੀ
ਐਮਟੈਕ ਮੈਂ ਉਦੋਂ ਸਿਵਲ ਤੋਂ, ਹਾਈਵੇ ਇੰਜੀਨੀਅਰਿੰਗ ਤੋਂ ਮੈਂ ਕੀਤੀ ਸੀ।
ਜੀ।
ਤੇ ਉਸੇ ਕਰਕੇ ਹੀ ਮੈਂ ਉਹ ਤਾਂ ਨਹੀਂ ਮੈਂ ਪ੍ਰੋਫੈਸ਼ਨ ਬਣਾਇਆ, ਕਿਉਂਕਿ ਮੈਨੂੰ ਇਹ ਥੋੜ੍ਹਾ ਜਿਹਾ ਜ਼ਿਆਦਾ ਪੈਸ਼ਨ ਸੀ ਡੌਗਸ ਦਾ।
ਜੀ।
ਤੇ ਫਿਰ ਮੈਂ ਨਾਂ ਰੱਖ ਕੇ ਥੋੜ੍ਹਾ ਜਿਹਾ ਗੁਜ਼ਾਰਾ ਕਰ ਲੈਂਦਾ ਇੰਜੀਨੀਅਰਸ ਕੈਨਲ।
ਇਹ ਚੇਟਕ ਕਿੱਥੋਂ ਲੱਗੀ ਸੀ ਡੌਗ ਵਾਲੀ? ਸ਼ੌਂਕ ਕਿਵੇਂ ਪਿਆ?
ਇਹ ਤਾਂ ਜੀ ਅਸੀਂ ਪਹਿਲਾਂ ਮੇਰਾ ਵੱਡਾ ਭਰਾ ਡੌਗ ਲੈ ਜਾਂਦਾ ਸੀ ਕਿਤੋਂ ਵੀ।
ਅੱਛਾ।
ਸ਼ੌਂਕ ਸੀ ਉਹਨੂੰ।
ਜੀ।
ਤੇ ਉਹ ਫਿਰ ਹੌਲੇ ਹੌਲੇ ਮੈਨੂੰ ਵੀ ਸ਼ੌਂਕ ਪੈ ਗਿਆ। ਫਿਰ ਖੈਰ ਚਲੋ ਮੈਨੂੰ ਘਰਦਿਆਂ ਨੇ ਵੀ ਸਪੋਰਟ ਕੀਤੀ ਜੀ।
ਜੀ।
ਇਹ ਇਹੋ ਜਿਹੇ ਬਹੁਤ ਘੱਟ ਕਰਦੇ ਨੇ ਭਾਈ। ਮੈਂ ਤਾਂ ਜਿਹੜੇ ਸਾਡੇ ਵੱਡੇ ਬਜ਼ੁਰਗ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਅਗਰ ਬੱਚਾ ਕਹਿੰਦਾ ਹੈ ਵੀ ਯਾਰ ਮੈਨੂੰ ਇਹ ਚੀਜ਼ ਦਾ ਸ਼ੌਂਕ, ਇਹ ਕੋਈ ਸ਼ੌਂਕ ਮਾੜਾ ਨਹੀਂ ਜੀ। ਉਹ ਡਿਸਪਲਿਨ ਰੱਖਦਾ ਅੱਛਾ, ਤੇ ਤੁਹਾਨੂੰ ਫਾਲਤੂ ਅਵਾਰਾਗਰਦੀ ਤੋਂ ਦੂਰ ਰੱਖਦਾ। ਕਿਉਂਕਿ ਜਦ ਤੁਹਾਡੇ ਕੋਲ ਜਾਨਵਰ ਹੈ, ਤੁਹਾਨੂੰ ਪਤਾ ਵੀ ਮੈਂ ਸਵੇਰੇ ਖਾਣਾ ਪਾਣਾ, ਰਾਤ ਨੂੰ ਵੀ ਪਾਣਾ, ਆਪਣੇ ਘਰੇ ਆਉਣਾ ਹੈ ਮੈਂ। ਇਹ ਤੁਸੀਂ ਕਿਤੇ ਉਹ ਨਹੀਂ, ਅਵਾਰਾਗਰਦੀ ਨਹੀਂ ਕਰਨੀ।
ਜੀ।
ਤੇ ਵੀ ਉਹਨੂੰ ਸਪੋਰਟ ਕਰੋ। ਕੋਈ ਮਾੜਾ, ਕੋਈ ਵੀ ਜਾਨਵਰ ਹੈ, ਭਾਵੇਂ ਕੋਈ ਮੱਝਾਂ ਦਾ, ਭਾਵੇਂ ਗਾਵਾਂ ਦਾ, ਭਾਵੇਂ ਕਿਸੇ ਵੀ ਐਨੀਮਲ ਦਾ, ਜਿਹੜਾ ਡੌਗ ਦਾ ਜਾਂ ਘੋੜਿਆਂ ਦਾ ਸ਼ੌਂਕ ਜਿਹਨੂੰ ਹੈ।
ਜੀ।
ਤੇ ਇਹ ਅੱਛੀ ਚੀਜ਼ ਹੈ, ਇਹ ਬੰਦਾ ਵਿਅਸਤ ਰਹਿੰਦਾ, ਉਹਨਾਂ ਦੇ ਨਾਲ ਲਗਾਵ ਰੱਖਦਾ, ਸਟ੍ਰੈਸ ਫ੍ਰੀ ਰਹਿੰਦਾ, ਮੈਂਟਲੀ ਸਟ੍ਰੈਸ ਫ੍ਰੀ ਰਹਿੰਦਾ। ਇਹ ਬਹੁਤ ਅੱਛੀ ਚੀਜ਼ ਹੈ।
ਸ਼ੌਂਕ ਬਾਈ ਬਹੁਤ ਭਰਾਵਾਂ ਨੂੰ ਹੁੰਦਾ ਹਨਾ, ਕੈਨਲ ਵੀ ਆਪਾਂ ਬਹੁਤ ਦੇਖਿਆ।
ਜੀ।
ਪਰ ਜਿੰਨਾ ਤੁਸੀਂ ਡੀਪਲੀ ਜਾਣਦੇ ਹੋ, ਤੁਹਾਡੇ ਨਾਲ ਗੱਲਬਾਤ ਕੀਤੀ ਆ ਜਾਂ ਜਿੰਨਾ ਤੁਹਾਡੇ ਬਾਰੇ ਸੁਣਿਆ ਹਨਾ, ਜਿਹੜੇ ਤੁਹਾਡੀ ਲਾਈਨ ਦੇ ਬੰਦੇ ਆ, ਇਹੀ ਸੁਣਿਆ ਕਿ ਤੁਸੀਂ ਡੀਪਲੀ ਬਹੁਤ ਜਾਣਦੇ ਹੋ ਬਰੀਡ ਦੇ ਵਿੱਚ।
ਜੀ। ਜੀ। ਐਕਚੁਅਲੀ ਮੈਂ ਸਾਰੀਆਂ ਬਰੀਡਸ ਰੱਖੀਆਂ ਪਹਿਲਾਂ।
ਜੀ।
ਤੇ ਹੌਲੇ ਹੌਲੇ ਫਿਰ ਮੈਨੂੰ ਸਮਝ ਆਈ ਵੀ ਮੈਨੂੰ ਜਿਹੜੀ ਚੀਜ਼ ਚਾਹੀਦੀ ਉਹ ਕਿਹੜੀ ਬਰੀਡ 'ਚ ਹੈ।
ਹਾਂਜੀ।
ਜਿਵੇਂ ਕਿ
ਅੱਗੇ ਆ ਜਾਓ ਬਾਈ। ਹਾਂਜੀ।
ਜਰਮਨ ਸ਼ੈਫਰਡ ਬਰੀਡ ਨੂੰ ਤੁਸੀਂ ਭਾਵੇਂ ਗਾਰਡਨਿੰਗ ਲਈ ਯੂਜ਼ ਕਰ ਲਓ, ਭਾਵੇਂ ਤੁਸੀਂ ਉਹਨੂੰ ਜਿਵੇਂ ਬੱਚੇ ਹੈਗੇ ਆ ਘਰੇ ਖੇਡਣ ਲਈ, ਲਾਇਲਟੀ ਲਈ ਯੂਜ਼ ਕਰ ਲਓ, ਉਹ ਹਰ ਇੱਕ ਪੱਖ ਪੂਰਦਾ।
ਜੀ। ਹਾਂਜੀ। ਜੀ।
ਤੇ ਮੈਂ ਪਹਿਲਾਂ ਸਾਰੀਆਂ ਬਰੀਡਸ ਰੱਖੀਆਂ, ਫਿਰ ਮੈਂ ਐਟ the and ਜਿਹੜਾ ਜਰਮਨ ਸ਼ੈਫਰਡ ਨੂੰ ਚੁਣਿਆ ਵੀ ਸਾਰਾ ਨਿਚੋੜ ਜਿਹੜਾ ਜਰਮਨ ਸ਼ੈਫਰਡ ਦੇ ਵਿੱਚ।
ਜੀ। ਜੀ।
ਬਾਕੀ ਆਪਣੀ ਚੋਇਸ ਹੈ ਜੀ, ਕਿਸੇ ਨੂੰ ਰੋਟਵੀਲਰ ਪਸੰਦ ਹੈ, ਕਿਸੇ ਨੂੰ ਹਸਕੀ ਪਸੰਦ ਹੈ।
ਜ਼ਿਆਦਾ ਜਿਵੇਂ ਤੁਸੀਂ ਇੰਪੋਰਟ ਹੀ ਕਰਵਾ ਰਹੇ ਹੋ ਡੌਗ ਹਨਾ, ਹੁਣ ਤੱਕ ਕਿੰਨੇ ਡੌਗ ਇੰਪੋਰਟ ਕਰਵਾ ਚੁੱਕੇ?
ਟੋਟਲੀ। ਮੈਂ 21 ਕਰਾ ਚੁੱਕਿਆ।
21।
ਹਾਂਜੀ।
ਖੁਦ ਜਾਂਦੇ ਹੋ ਫਿਰ ਬਈ ਉੱਥੇ?
ਮੈਂ ਖੁਦ ਜਾਂਦਾ ਜੀ। ਮੈਂ ਐਕਚੁਅਲੀ ਪਹਿਲਾਂ ਮੇਰੇ ਨਾਲ ਚੀਟਿੰਗ ਵੀ ਹੋਈ ਸੀ ਇਸ ਤਰ੍ਹਾਂ, ਇਹ ਕਿਸੇ ਨਾਲ ਹੋਰ ਵੀ ਹੋ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਦੇਖੋ ਜ਼ਮਾਨਾ ਖਰਾਬ ਹੈ।
ਅੱਛਾ। ਬਿਲਕੁਲ।
ਤੁਸੀਂ ਜਾਓ, ਜੇਬ 'ਚ ਪੈਸੇ ਪਾ ਕੇ ਜਾਓ, ਕੁੱਤਾ ਦੇਖੋ, ਪੈਸੇ ਦਿਓ, ਚੀਜ਼ ਲਓ, ਗੱਲ ਖਤਮ।
ਜੀ। ਜੀ।
ਕੰਟਰੈਕਟ ਕਰੋ।
ਕਿਹੜੀ ਕਿਹੜੀ ਕੰਟਰੀ ਤੋਂ ਇੰਪੋਰਟ ਹੋਏ ਨੇ ਤੁਹਾਡੇ ਕੋਲ?
ਮੇਰੇ ਕੋਲ ਜੀ ਜਰਮਨੀ ਤੋਂ, ਸਰਬੀਆ ਤੋਂ, ਰਸ਼ੀਆ ਤੋਂ, ਇਜਿਪਟ ਤੋਂ, ਇਟਲੀ ਤੋਂ, ਅਲੱਗ-ਅਲੱਗ ਕੰਟਰੀਜ਼ ਤੋਂ ਹੋਏ ਆ।
ਜੀ।
ਬਟ ਹੁਣ ਮੈਂ ਮੋਸਟ ਪ੍ਰੋਬੇਬਲੀ ਜਰਮਨੀ ਤੋਂ ਡੌਗ ਖਰੀਦਦਾ, ਕਿਉਂਕਿ ਉੱਥੇ ਪੈਡੀਗਰੀ ਤੇ ਹੋਰ ਚੀਜ਼ਾਂ ਬੜੀਆਂ ਕਲੀਨ ਨੇ, ਯਾਨੀ ਕਿ ਬੇਸਿਕ ਜਿਹੜਾ ਡੌਗ ਦਾ
ਬੇਸਿਕਲੀ ਜਿਹੜੀ ਬਰੀਡ ਹੈ ਇਹ ਜਰਮਨ ਸ਼ੈਫਰਡ, ਇਹ ਜਰਮਨ ਤੋਂ ਹੀ
ਜਰਮਨ ਤੋਂ ਹੀ ਇਨੋਵੇਟ ਹੋਈ ਹੈ ਬਰੀਡ, ਜਿਹੜੀ ਸਟਾਰਟ 1899 ਦੇ ਵਿੱਚ ਜਿਹੜੀ ਬਰੀਡ ਸਟਾਰਟ ਹੋਈ ਹੈ।
ਇਨੋਵੇਟ ਹੋਈ। ਜੀ।
ਤੇ ਕੈਪਟਨ ਵੋਨ ਸਟਿਪਨਿਟਜ਼ ਇਹਨਾਂ ਨੇ ਬਰੀਡ ਸਟਾਰਟ ਕੀਤੀ ਸੀ ਜਰਮਨੀ ਦੇ ਵਿੱਚ। ਫਿਰ ਐਸਵੀ ਕਲੱਬ ਬਣਿਆ, ਫਿਰ ਉੱਥੇ ਬਰੀਡ ਤੇ ਕੰਮ ਹੋਇਆ।
ਜੀ।
ਤੇ ਕੁੱਲ ਮਿਲਾ ਕੇ ਗੱਲ ਹੈ ਵੀ ਜਰਮਨ ਸ਼ੈਫਰਡ ਬਰੀਡ ਸਭ ਤੋਂ ਬੈਸਟ ਜਰਮਨੀ ਦੇ ਵਿੱਚ ਹੀ ਹੈ, ਕਿਉਂਕਿ ਉੱਥੇ ਕੈਨਲ ਬੜੇ ਪੁਰਾਣੇ ਨੇ, ਉਹ ਰੈਗੂਲਰ ਕੰਮ ਜਿਹੜਾ ਕਰ ਰਹੇ।
ਜੀ। ਜੀ।
ਕੈਨਲ ਬਾਰੇ ਵੀ ਦੱਸੀਏ ਬਈ ਆਪਾਂ ਦਰਸ਼ਕਾਂ ਨੂੰ ਹਨਾ।
ਕੈਨਲ ਇਹ ਤਾਂ ਸਾਡਾ ਇੱਧਰ ਪਾਰਕ ਹੋ ਗਿਆ ਜੀ, ਬੱਚਿਆਂ ਦੀ ਵੀਡੀਓ ਫੋਟੋ ਲਈ, ਖੇਡਣ ਲਈ, ਐਕਸਰਸਾਈਜ਼ ਲਈ।
ਜੀ। ਜੀ।
ਤੇ ਮੈਂ ਇੱਕ ਗੱਲ ਕਰ ਰਿਹਾ ਸੀ ਵੀ ਜਿਹਨਾਂ ਬੱਚਾ ਅਸੀਂ ਹੁਣ ਤੁਹਾਡੀ ਵੀਡੀਓ ਦੇ ਵਿੱਚ ਪ੍ਰੋਡਕਟਸ ਵੀ, ਕੁਝ ਸਪਲੀਮੈਂਟਸ ਵੀ ਦਿਖਾਵਾਂਗੇ ਵੀ ਬੱਚੇ ਨੂੰ ਤੁਸੀਂ ਕਿਵੇਂ ਰੈਡੀ ਕਰਨਾ ਹੈ, ਕਿਹੜੀ ਚੀਜ਼ਾਂ, ਕਿਵੇਂ ਦੀ ਐਕਸਰਸਾਈਜ਼, ਉਹ ਵੀ ਅਸੀਂ ਇੱਕ ਦੋ ਸ਼ੂਟ ਤੁਹਾਨੂੰ ਦਿਖਾਇਆ।
ਹਾਂਜੀ। ਜੀ। ਜੀ।
ਇਹ ਸਾਡਾ ਜਿਹੜਾ ਅਸੀਂ ਬੱਚਾ ਇੱਥੇ ਰੱਖਣਾ, ਇਹ ਜਿਵੇਂ ਤੁਸੀਂ ਘੋੜੇ ਦਾ ਅਸਤਬਲ ਹੋ ਗਿਆ ਨਾ, ਉਵੇਂ ਦੀ ਚੀਜ਼ ਹੈ।
ਅੱਛਾ ਜੀ। ਹਾਂਜੀ ਹਾਂਜੀ।
ਤੇ ਇੱਥੇ ਹਾਂ, ਇੱਥੇ ਸੈਂਡ ਹੈ ਨੀਚੇ ਤਾਂ ਕਿ ਗ੍ਰਿਪ ਬਣੇ ਡੌਗ ਦੀ ਥੋੜ੍ਹੀ।
ਇਹਦੇ ਰੇਤਾ ਸਿੱਟਿਆ ਹੋਇਆ ਥੱਲੇ ਤੁਸੀਂ ਨਾ। ਜੀ।
ਤੇ ਇੱਥੇ ਡੌਗ ਨੇ ਰਹਿਣਾ ਹੈ ਤਾਂ ਸਾਰਾ ਦਿਨ ਐਕਸਰਸਾਈਜ਼ ਕਰਨੀ ਹੈ, ਇੱਕ ਨੈਚੁਰਲ ਹੈ। ਤੁਸੀਂ ਜਿਹੜਾ ਡੌਗ ਸ਼ੋਅ ਕਰਨਾ ਹੈ ਨਾ, ਤੁਸੀਂ ਐਨਵਾਇਰਮੈਂਟ ਦਾ ਵੀ ਹੈਬਿਚੁਅਲ ਹੋਣਾ ਚਾਹੀਦਾ।
ਹਾਂਜੀ। ਜੀ।
ਤੁਸੀਂ ਏਸੀ 'ਚ ਰੱਖੋਗੇ, ਬਾਹਰ ਧੁੱਪ 'ਚ ਕਿਵੇਂ ਪਰਫਾਰਮ ਕਰੇਗਾ?
ਜੀ।
ਥੋੜਾ ਜਿਹਾ ਏਸੀ ਥਾਂ ਤੇ ਉਹ ਹੁਣ ਇੱਥੇ ਡੌਗ ਨੇ ਸਾਰਾ ਦਿਨ ਐਕਸਰਸਾਈਜ਼ ਮੂਵ ਕਰੀ ਜਾਣਾ ਹੈ ਤੇ ਉਹ ਇਮਿਊਨਿਟੀ ਵੀ ਅੱਛੀ ਰਹੇਗੀ, ਇੱਕ ਸਟੈਮਿਨਾ ਦੀ ਜਿਹੜੀ ਗੱਲ ਕਰਦੇ ਹਾਂ।
ਹਾਂਜੀ। ਜਦੋਂ ਬਾਈ ਜੀ ਆਪਾਂ ਸਟਾਰਟਿੰਗ ਕੀਤੀ ਸੀਗੀ ਹਨਾ, ਇੱਕ ਡੌਗ ਤੋਂ ਕੀਤੀ ਸੀਗੀ ਤੇ ਕਿੱਥੋਂ ਸਟਾਰਟ ਕੀਤਾ ਸੀ, ਕੇਜ ਤੋਂ ਜਾਂ ਇਦਾਂ ਸੈਟਅਪ ਹੀ ਤਿਆਰ ਕੀਤਾ ਸੀ?
ਜੀ। ਨਹੀਂ ਜੀ ਨਹੀਂ, ਇਹ ਤਾਂ ਖੈਰ ਬਾਅਦ ਚ ਹੋਇਆ। ਮੈਂ ਤਿੰਨ ਕੈਨਲ ਬਣਾ ਚੁੱਕਿਆ ਜੀ। ਪਹਿਲਾਂ ਇੱਕ ਬਣਾਇਆ, ਫਿਰ ਦੋ ਚਾਰ ਵਿਜ਼ਿਟ ਕੀਤੇ, ਇਸ ਤਰ੍ਹਾਂ ਦੋ ਚਾਰ ਕੰਟਰੀਜ਼ ਵੀ ਦੇਖੀਆਂ, ਫਿਰ ਉਹ ਫੇਲ ਹੋ ਗਿਆ।
ਅੱਛਾ ਜੀ। ਹੂੰ।
ਫਿਰ ਮੈਂ ਦੂਸਰਾ ਬਣਾਇਆ, ਉਹ ਦੂਸਰਾ ਫੇਲ ਹੋ ਗਿਆ ਜੀ।
ਅੱਛਾ
ਹੁਣ ਜਿਹੜਾ ਤੀਸਰਾ ਬਣਾਇਆ, ਏਸੀ ਸੈਟਅਪ ਹੈ। ਹੁਣ ਏਸੀ ਚਾਹੀਦਾ ਜੀ ਡੌਗਸ ਨੂੰ, ਜਿਵੇਂ ਆਪਣੇ ਐਨਵਾਇਰਮੈਂਟ ਹੈ ਨਾ ਇੰਡੀਆ ਦੇ ਵਿੱਚ, ਤੇ ਏਸੀ ਥੋੜਾ ਜਿਹਾ ਮਸਟ ਹੈ।
ਜੀ। ਜੀ। ਹੂੰ। ਜੀ।
ਕਿਉਂਕਿ ਜਿਹੜੇ ਬਰੀਡ ਇਨ ਇੰਡੀਆ ਬੱਚੇ ਨੇ, ਅਸੀਂ ਬੱਚਾ ਇੱਥੇ ਤਿਆਰ ਕੀਤਾ, ਉਹ ਚੱਲ ਜੂਗਾ ਆਪਣੇ ਐਨਵਾਇਰਮੈਂਟ 'ਚ, ਕਿਉਂਕਿ ਉਹ ਇੱਥੇ ਹੀ ਬੜਾ ਹੋਇਆ, ਉਹਨੂੰ ਹਿਸਾਬ ਕਿਤਾਬ ਹੈ, ਐਨਵਾਇਰਮੈਂਟ ਦਾ ਹੈਬਿਚੁਅਲ ਹੈ ਬੋਡੀ।
ਹੂੰ। ਜੀ।
ਜਿਹੜਾ ਤੁਸੀਂ ਜਰਮਨੀ ਤੋਂ, ਇਟਲੀ ਤੋਂ ਡੌਗ ਆ ਰਿਹਾ ਹੈ, ਸਨੋਫਾਲ ਵਾਲੀ ਕੰਟਰੀਜ਼ ਨੇ ਜੀ, ਮਾਈਨਸ ਡਿਗਰੀ ਟੈਂਪਰੇਚਰ ਹੈ, ਉਹ ਫਿਰ ਏਸੀ ਦੇ ਵਿੱਚ ਥੋੜਾ ਜਿਹਾ ਰੱਖੋ।
ਜੀ। ਬਾਈ ਜੀ, ਇੰਡੀਆ ਬਰੀਡ ਜਿਹੜੇ ਹੋ ਰਹੇ ਨੇ ਇੱਥੇ ਜਰਮਨ ਸ਼ੈਫਰਡ, ਜਾਂ ਜਿਵੇਂ ਤੁਸੀਂ ਇੰਪੋਰਟ ਕਰਵਾ ਰਹੇ ਹੋ ਜਾਂ ਜਰਮਨੀ ਜਾਂ ਹੋਰ ਕੰਟਰੀਆਂ 'ਚ ਬਰੀਡ ਹੋ ਰਹੇ ਨੇ ਹਨਾ, ਕਿੰਨਾ ਕੁ ਡਿਫਰੈਂਸ ਹੈਗਾ ਬਰੀਡ ਦੇ ਵਿੱਚ, ਕਰੈਕਟਰ ਦੇ ਵਿੱਚ?
ਜੀ। ਜ਼ਮੀਨ ਆਸਮਾਨ ਦਾ ਫਰਕ ਹੈ ਜੀ।
ਅੱਛਾ ਜੀ।
ਬਰੀਡ ਇਨ ਇੰਡੀਆ 'ਚ ਵੀ ਕਿਤੇ ਨਾ ਕਿਤੇ ਇੰਪੋਰਟ ਲੱਗਿਆ ਹੋਇਆ।
ਜੀ।
ਬਰੀਡ ਇਨ ਇੰਡੀਆ ਦਾ ਮਤਲਬ ਹੈ ਵੀ ਇੱਥੇ ਉਹ ਪੈਦਾ ਹੋਇਆ ਹੈ।
ਹੂੰ।
ਬਲੱਡ ਇਨ ਇੰਡੀਆ ਨਹੀਂ ਤੁਸੀਂ ਕਹਿ ਸਕਦੇ ਵੀ ਉਹਦੇ ਵਿੱਚ ਜਿਹੜਾ ਜਨਰੇਸ਼ਨਸ ਦਾ ਬਲੱਡ ਹੈ ਉਹ ਇੰਡੀਅਨ ਹੈ।
ਜੀ।
ਉਹ ਕਿਤੇ ਨਾ ਕਿਤੇ ਮਦਰ ਦੇ ਵਿੱਚ ਜਾਂ ਫਾਦਰ ਦੇ ਵਿੱਚ ਉਹ ਕਿਤੇ ਨਾ ਕਿਤੇ ਜਿਹੜਾ ਇੰਪੋਰਟ ਬਲੱਡ, ਭਾਵੇਂ ਕੋਈ ਜਰਮਨੀ ਦਾ ਡੌਗ ਹੈ, ਭਾਵੇਂ ਕੋਈ ਸਰਬੀਆ ਦਾ, ਭਾਵੇਂ ਕੋਈ ਰਸ਼ੀਆ ਦਾ, ਉਹ ਡੌਗ ਉਹਦੇ ਵਿੱਚ ਕਿਤੇ ਨਾ ਕਿਤੋਂ ਲੱਗੇ ਹੋਏ ਨੇ।
ਜੀ। ਜੀ।
ਅੱਛੇ ਬਰੀਡ ਇਨ ਇੰਡੀਆ we, but ਉਹ ਇੱਕ ਮਿਕਸਚਰ ਹੈ, ਇੰਪੋਰਟ ਉਹਦੇ ਵਿੱਚ ਤੁਹਾਨੂੰ ਯੂਜ਼ ਕਰਨਾ ਹੀ ਪੈਣਾ, ਕਿਉਂਕਿ ਜਿੱਥੇ ਦੀ ਬਰੀਡ ਹੈ, ਇਨਵੈਂਟ ਜਿੱਥੇ ਹੋਈ ਹੈ, ਉੱਥੋਂ ਕੋਈ ਡੌਗ ਆਇਆ ਹੋਵੇ ਤਾਂ ਹੀ ਤਾਂ ਜਰਮਨ ਸ਼ੈਫਰਡ ਬਰੀਡ ਇੰਡੀਆ 'ਚ ਆਈ ਹੈ, ਜਾਂ ਕਿਸੇ ਵੀ ਕੰਟਰੀ ਜਰਮਨ ਸ਼ੈਫਰਡ ਬਰੀਡ ਗਈ ਹੈ, ਉਸ ਕੰਟਰੀ ਤੋਂ ਜਿੱਥੋਂ ਬਣੀ ਉੱਥੋਂ ਹੀ ਤਾਂ ਗਈ ਹੈ।
ਜੀ। ਹੂੰ। ਜੀ।
ਬਰੀਡ ਇਨ ਇੰਡੀਆ ਦਾ ਤਾਂ ਫਿਰ ਤੁਕ ਹੀ ਨਹੀਂ ਨਾ, ਉਹ ਕਿਤੇ ਨਾ ਕਿਤੇ ਉਹਦੇ ਨਾਲ ਕਨੈਕਟਿਡ ਹੈ।
ਹਾਂ, ਬੇਸਿਕਲੀ ਬਰੀਡ ਤਾਂ ਜਰਮਨ ਤੋਂ ਹੀ ਆਈ ਹੈ ਇਹ।
ਹਾਂ, ਬਰੀਡ ਜਰਮਨ ਤੋਂ ਹੈ ਜੀ। ਇੱਧਰ ਤੁਹਾਨੂੰ ਅਸੀਂ ਦਿਖਾ ਦਿੰਨੇ ਹਾਂ।
ਹਾਂਜੀ।
ਇੱਧਰ ਅਸੀਂ ਇਹਨਾਂ ਦਾ ਨਵਾਂ ਹੁਣ ਜਿਹੜਾ ਕਿ ਰਿੰਗ ਵਗੈਰਾ ਜਾਂ ਗਰਾਊਂਡ ਤਿਆਰ ਕਰ ਰਹੇ ਹਾਂ ਅਸੀਂ।
ਅੱਛਾ ਜੀ।
ਇਹਦੇ ਵਿੱਚ ਅਸੀਂ ਸਾਰੇ ਜਿਹੜਾ ਹੈ ਕਿ ਫਲਦਾਰ ਬੂਟੇ ਲਗਾਏ ਨੇ।
ਜੀ।
ਤੇ ਇਹਦੇ ਵਿੱਚ ਇਸ ਤਰ੍ਹਾਂ ਹੈ ਵੀ 2-4 ਸਾਲਾਂ ਨੂੰ ਤਿਆਰ ਹੋ ਜਾਏਗਾ।
ਹਾਂਜੀ।
ਤੇ ਜਿਵੇਂ ਡੌਗ ਖੁੱਲ੍ਹੇ ਛੱਡਣੇ ਨੇ ਅਸੀਂ, ਮੇਰਾ ਜਿਹੜਾ ਮੇਨ ਮੋਟਿਵ ਇਹ ਹੈ ਵੀ ਮੈਂ ਡੌਗ ਇਹਦੇ ਵਿੱਚ ਖੁੱਲ੍ਹੇ ਛੱਡਣੇ ਨੇ। ਜਿਵੇਂ ਹੁਣ ਆਹ ਤੁਸੀਂ ਰੁੱਖ ਦੇਖ ਰਹੇ ਹੋ, ਹਾਲੇ ਤਾਂ ਛੋਟੇ ਨੇ ਖੈਰ।
ਹਾਂਜੀ।
ਪਰ 5, 7, 10 ਸਾਲਾਂ ਦੇ ਵਿੱਚ ਰੁੱਖ ਵੱਡੇ ਹੋ ਜਾਣਗੇ।
ਜੀ।
ਤੇ ਉਹ ਗਰਮੀ ਦੇ ਵਿੱਚ ਵੀ ਡੌਗ ਖੁੱਲ੍ਹੇ ਜਿਹੜਾ ਆਨੰਦ ਮਾਣ ਸਕਦੇ ਆ, ਕਿਉਂਕਿ ਮਿੱਟੀ ਪੁੱਟ ਕੇ ਬੈਠਣਾ ਜਿਹੜਾ ਜਿਵੇਂ ਡੌਗ ਨੂੰ ਆਪਾਂ ਪੁਰਾਣੇ ਤਰੀਕੇ ਨਾਲ ਰੱਖਦੇ ਸੀ, ਉਹ ਬੜਾ ਅੱਛਾ ਉਹਦਾ ਹੋਏਗਾ।
ਜੀ। ਜਿਹੜੇ ਬਾਈ ਜੀ ਸ਼ੋਅ ਵਾਲੇ ਡੌਗ ਹੁੰਦੇ ਨੇ ਹਨਾ, ਜਿਵੇਂ ਤੁਸੀਂ ਸਾਈਡ ਤੇ ਵੀ ਇੱਧਰ ਰਿੰਗ ਬਣਾਇਆ ਹੈਗਾ ਡੌਗ ਦੇ ਚੱਲਣ ਲਈ।
ਇੱਕ ਰਿੰਗ ਦਿਖਾ ਦਿਆਂ। ਤੇ ਇਹ ਤਾਂ ਇਹਨੂੰ ਤੁਸੀਂ ਗਲੀ ਕਹਿ ਸਕਦੇ ਹੋ ਜਾਂ ਤੁਸੀਂ ਰਨਵੇ ਕਹਿ ਸਕਦੇ ਹੋ।
ਜੀ, ਜੀ।
ਇਹ ਸਾਡਾ 60-70 ਫੁੱਟ ਲੰਬਾ ਹੈ।
ਜੀ।
ਇਹ ਜਿਹੜਾ ਸੁਖਦੀਪ ਵੀਰੇ ਆਹ ਦੇਖੋ ਵੀ ਆਹ ਜਿਹੜਾ 60-70 ਫੁੱਟ ਲੰਬਾ ਹੈ, ਇਹਦੇ ਵਿੱਚ ਵੀ ਅਸੀਂ ਸੈਂਡ ਪਾਈ ਹੋਈ ਹੈ ਨੀਚੇ।
ਜੀ।
ਨੀਚੇ ਦੇ ਵਿੱਚ ਸੈਂਡ ਹੈ। ਡੌਗ ਨੇ ਹੁਣ ਰਨਿੰਗ ਕਰਨੀ ਹੈ ਲੰਬੀ, ਤੇ ਉਹ ਸਰੀਰ ਵੀ ਖੁੱਲ੍ਹੇਗਾ, ਡਾਈਜੈਸ਼ਨ ਵੀ ਅੱਛਾ ਹੋਏਗਾ ਤੇ ਇੰਡੀਅਨ ਐਨਵਾਇਰਮੈਂਟ ਦਾ ਹੈਬਿਚੁਅਲ ਵੀ ਹੋਏਗਾ।
ਜੀ। ਸ਼ੋਅ ਵਾਲੇ ਡੌਗ ਦੀ ਬਈ ਤਿਆਰੀ ਫਿਰ ਸਾਰਾ ਸਾਲ ਹੀ ਚੱਲਦੀ ਰਹਿੰਦੀ ਹੈ ਜਾਂ
ਲਗਭਗ ਸਾਰਾ ਸਾਲ ਚੱਲਦੀ ਹੈ ਜੀ, ਇਹਦਾ ਕੋਈ ਸੀਜ਼ਨ ਨਹੀਂ ਹੈ ਵੀ ਮੈਂ ਹੁਣ ਛੱਡਦਾ ਨਾ। ਇਹ ਲਗਭਗ ਤਿਆਰੀ ਸਾਰਾ ਸਾਲ ਚੱਲਣੀ ਹੈ।
ਜੀ। ਆਪਣਾ ਸਿਸਟਮ ਕੀ ਹੈਗਾ ਜੀ, ਜਿੱਦਾਂ ਕੋਈ ਭਰਾ ਹੈਗਾ ਫੀਮੇਲ ਰੱਖਦਾ, ਬੱਚੇ ਸੇਲ ਕਰਦਾ, ਬਰੀਡਿੰਗ ਸੈਟਅਪ ਹੁੰਦਾ ਨਾ ਜਾਂ ਆਪਣੇ ਸਟੱਡ ਹੁੰਦੇ ਨੇ, ਆਪਾਂ ਮੀਟਿੰਗਾਂ ਦਿੰਦੇ ਆ।
ਜੀ, ਜੀ।
ਤੁਹਾਡਾ ਜ਼ਿਆਦਾ?
ਸਾਡਾ ਦੋਨੋਂ ਕੰਮ ਹੈ ਜੀ। ਸਾਡੇ ਕੋਲ ਸਟੱਡ ਵੀ ਨੇ।
ਜੀ।
ਜਿਹੜਾ ਕਿ ਕਿਉਂਕਿ ਤੁਸੀਂ ਬਰੀਡ ਨੂੰ ਡਿਵੈਲਪ ਕਰਨਾ ਹੈ ਨਾ, ਸਟੱਡ ਤੋਂ ਹੋਣੀ।
ਜੀ।
ਹੁਣ ਅਸੀਂ ਤਾਂ ਇਹ ਕਹਿੰਦੇ ਆ ਵੀ ਅਸੀਂ ਜਿਹੜਾ ਬਰੀਡ ਬਾਹਰੋਂ ਲਿਆਈ ਹੈ, ਜਰਮਨੀ ਤੋਂ, ਇਟਲੀ ਤੋਂ, ਅਲੱਗ-ਅਲੱਗ ਕੰਟਰੀਜ਼ ਤੋਂ, ਤੁਹਾਡੇ ਕੋਲ ਫੀਮੇਲਸ ਹੈਗੀ ਆ, ਤੁਸੀਂ ਮਿਲ ਕੇ ਚੱਲੋ ਨਾ। ਤੁਹਾਨੂੰ ਕੀ ਲੋੜ ਆ 20 ਲੱਖ ਦਾ ਕੁੱਤਾ ਇੰਪੋਰਟ ਕਰਾਉਣ ਦੀ?
ਹਾਂਜੀ।
ਅਸੀਂ ਲੈ ਆਏ ਆ, ਤੁਸੀਂ ਉਹਨੂੰ ਯੂਜ਼ ਕਰੋ। ਐਵਰੇਜ ਇੰਡੀਆ ਦੇ ਵਿੱਚ ਸਟੱਡ ਫੀਸ 50,000, 60,000 ਰੁਪਏ।
ਜੀ।
ਠੀਕ ਹੈ, ਤੁਸੀਂ ਉਹਨੂੰ ਯੂਜ਼ ਕਰੋ, ਤੁਸੀਂ ਡਿਵੈਲਪ ਕਰੋ ਆਪਣੀ ਬਰੀਡ। ਅਸੀਂ ਇੱਥੇ ਦੁਸ਼ਮਣੀ 'ਚ ਹੀ ਪੈ ਗਏ ਯਾਰ, ਇਹਦਾ ਸਾਡੇ ਨਾਲ ਬਣਦੀ ਨਹੀਂ, ਇਹਦਾ ਯਾਰ ਕੁੱਤੇ ਨਾਲ ਤੁਸੀਂ ਬਰੀਡ ਲਵਰ ਹੋ ਨਾ।
ਹਾਂਜੀ।
ਤੁਸੀਂ ਜਰਮਨ ਸ਼ੈਫਰਡ ਰੱਖ ਰਹੇ ਹੋ, ਤੁਸੀਂ ਜਰਮਨ ਸ਼ੈਫਰਡ ਨੂੰ ਤਾਂ ਪਸੰਦ ਕਰਦੇ ਹੋ, ਜੇ ਮੈਨੂੰ ਨਹੀਂ ਕਰਦੇ, ਮੇਰੇ ਕੁੱਤੇ ਨੂੰ ਤਾਂ ਪਸੰਦ ਕਰਦੇ ਹੋ, ਤੁਸੀਂ ਯੂਜ਼ ਕਰੋ।
ਜਿਵੇਂ ਤੁਸੀਂ ਕਿਹਾ ਗਰੁੱਪ ਬਾਜੀ ਬਹੁਤ ਚੱਲਦੀ ਹੈ ਨਾ ਜੀ।
ਹਰ ਇੱਕ ਫੀਲਡ ਦੇ ਵਿੱਚ ਹੈ ਵੈਸੇ ਤਾਂ। ਬਟ ਮੈਂ ਇਹ ਕਹਿਣਾ ਜੀ, ਅਸੀਂ 20 ਲੱਖ ਰੁਪਏ ਕੁੱਤੇ ਤੇ ਲਾਇਆ।
ਜੀ।
ਅਸੀਂ ਉਹ ਚੋਂ ਕਦੇ ਵੀ ਪੂਰੇ ਨਹੀਂ ਕਰ ਸਕਦੇ।
ਹਾਂਜੀ।
ਵੀ ਅਸੀਂ ਮੀਟਿੰਗਸ ਦਾ ਇੰਨੀਆਂ ਕਰਾਤੀਆਂ ਵੀ ਉਹ ਤੋਂ ਪੈਸੇ ਸਾਡੇ ਪੂਰੇ ਹੋ ਜਾਣ। ਅਸੀਂ ਬਰੀਡ ਲਈ ਕੁਝ ਕੀਤਾ, ਸਾਡੇ ਉਹ ਫੀਮੇਲਸ ਤੁਹਾਡੇ ਕੋਲ ਨੇ, ਤੁਸੀਂ ਯੂਜ਼ ਕਰੋ ਭਾਈ। ਬਰੀਡਰਸ ਨੂੰ ਅਸੀਂ ਕਹਿੰਦੇ ਆ, ਜੇ ਸਾਡੇ 2, 4, 10 ਬੱਚੇ ਵੀ ਅੱਛੇ ਆ ਗਏ ਬਰੀਡ ਵਾਸਤੇ, ਸਾਨੂੰ ਸੈਟੀਸਫੈਕਸ਼ਨ ਮਿਲ ਜੂਗੀ ਵੀ ਅਸੀਂ ਉਹ 20 ਲੱਖ ਚੰਗਾ ਲਾਇਆ, ਸਾਨੂੰ ਹੋਰ ਮੋਟੀਵੇਸ਼ਨ ਮਿਲੂਗੀ, ਅਸੀਂ ਹੋਰ ਚੰਗਾ ਕੁੱਤਾ ਲੈ ਕੇ ਆਵਾਂਗੇ।
ਜੀ।
ਤੁਸੀਂ ਯੂਜ਼
ਬਰੀਡਰਾਂ ਕੋਲੇ ਬਈ ਜਿਵੇਂ ਪੰਜ ਪੰਜ ਛੇ ਛੇ ਡੌਗ ਹੁੰਦੇ ਨੇ, ਕੋਈ ਨਾ ਕੋਈ ਡੌਗ ਇਹੋ ਜਿਹਾ ਹੁੰਦਾ ਜਿਹੜਾ ਕਹਿੰਦੇ ਵੀ ਅਸੀਂ ਬਾਹਰ ਨਹੀਂ ਛੱਡਦੇ, ਅਸੀਂ ਆਪਣੀਆਂ ਮੀਟਿੰਗਾਂ ਲਈ ਰੱਖਿਆ। ਤੁਹਾਡੇ ਕੋਲ ਵੀ ਇਦਾਂ ਦਾ ਹੈਗਾ?
ਦੇਖੋ, ਦੇਣਾ ਚਾਹੀਦਾ, ਮੈਂ ਹਰ ਇੱਕ ਡੌਗ ਦੀ ਮੀਟਿੰਗ ਦਿੰਦਾ।
ਜੀ।
ਜਾਂ ਤਾਂ ਮੇਰੇ ਕੋਲ ਫੀਮੇਲਸ 50 ਫੀਮੇਲਸ ਹੋਣ ਵੀ ਮੈਂ ਇਹ ਬਲੱਡ ਆਪਣੇ ਕੋਲ ਹੀ ਰੱਖਣਾ।
ਇਕੱਲਾ ਬੰਦਾ ਕੀ ਕਰ ਸਕਦਾ?
ਜੀ।
ਇਕੱਲਾ ਬੰਦਾ ਸਾਰਾ, ਇਹ ਵਨ ਮੈਨ ਆਰਮੀ ਗੇਮ ਨਹੀਂ ਹੈਗਾ ਜਿਹੜਾ ਜਰਮਨ ਸ਼ੈਫਰਡ ਕੈਨਲ ਰਨ ਕਰਨਾ।
ਜੀ।
ਤੁਸੀਂ ਸ਼ੋਅ ਵੀ ਕਰ ਰਹੇ ਹੋ, ਤੁਹਾਨੂੰ ਉਹਦੇ ਵਿੱਚ ਵੀ ਹੈਲਪਰ ਚਾਹੀਦਾ, ਤੁਹਾਨੂੰ ਬਰੀਡਿੰਗ ਦੇ ਵਿੱਚ ਵੀ ਹੈਲਪਰ ਚਾਹੀਦਾ।
ਹੂੰ
ਇਹ ਸਾਰਾ ਕੰਮ ਇਹ ਮਿਲ ਜੁਲ ਕੇ ਚੱਲਦਾ ਹੈ ਜੀ। ਅਸੀਂ ਸਾਰੇ ਬਰੀਡਰ ਭਰਾ ਵੀ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਬਰੀਡ ਨੂੰ ਕਿਤੇ ਹੋਰ ਅੱਛਾ ਲੈ ਕੇ ਜਾ। ਵੀ ਯਾਰ ਅਸੀਂ ਕਦੋਂ ਤੱਕ 20-20, 30-30, 40-40 ਲੱਖ ਦੇ ਕੁੱਤੇ ਇੰਪੋਰਟ ਕਰਾਂਗੇ?
ਹਾਂਜੀ
ਤੁਹਾਡੇ ਕੋਲ ਚੰਗੀ ਫੀਮੇਲ ਹੈ, ਮੇਰੇ ਕੋਲ ਚੰਗਾ ਮੇਲ ਹੈ, ਬਰੀਡ ਕਰਕੇ ਅੱਛਾ ਪੈਦਾ ਕਰੀਏ ਆਪਾਂ, ਗੱਲ ਮੁੱਕੀ।
ਜੀ ਜੀ।
ਨਾ ਤੁਹਾਨੂੰ ਮੁੜ ਕੇ ਬਾਹਰੋਂ ਚੀਜ਼ ਖਰੀਦਣ ਦੀ ਲੋੜ। ਤੁਹਾਡੇ ਕੋਲ ਅੱਛੀ ਫੀਮੇਲ ਹੈ, ਤੁਸੀਂ ਅੱਛੇ ਮੇਲ ਯੂਜ਼ ਕੀਤਾ, ਤੁਸੀਂ ਫੀਮੇਲ ਰੋਕ ਲਈ, ਆਪਣਾ ਬਲੱਡ ਚਲਾਓ, ਆਪਣੀ ਜਨਰੇਸ਼ਨ ਚਲਾਓ।
ਹੂੰ
ਅਸੀਂ ਕਦ ਤੱਕ ਕਰਦੇ ਰਹਾਂਗੇ? ਇਹ ਨਹੀਂ ਮੁੱਕਣਾ ਜੀ।
ਜੀ,
ਇਹ ਤਾਂ ਫਾਇਦਾ ਕਿੱਥੇ ਹੈ? ਸਿੱਧਾ ਫੋਰਨ ਕੰਟਰੀ ਨੂੰ।
ਬਿਲਕੁਲ।
ਅਸੀਂ ਸਾਰਾ ਜਿਹੜੀ ਕਰੰਸੀ ਉੱਥੇ ਦੇ ਆਉਂਦੇ ਜਾ ਕੇ, ਜਿਹੜਾ ਅਸੀਂ 2 ਸਾਲਾਂ ਜੋੜਦੇ ਹਾਂ ਜੀ, ਉਹ ਅਸੀਂ ਉੱਥੇ ਦੇ ਆਉਂਦੇ, ਫਿਰ ਨਵਾਂ ਕੁੱਤਾ ਲੈ ਆਉਂਦੇ।
ਹੂੰ
ਇਹ ਤਾਂ ਮੁੱਕਣੀ ਹੋਣੀ ਗੇਮ ਇਸ ਹਿਸਾਬ ਨਾਲ।
ਜੀ। ਜਿੱਦਾਂ ਬਾਈ ਤੁਹਾਨੂੰ ਕੋਈ ਮੀਟਿੰਗ ਦੀ ਫੀਸ ਦਿੰਦਾ ਹਨਾ, ਤਾਂ ਬੱਚੇ ਚੰਗੇ ਆਉਂਦੇ ਆ, ਨਵੇਂ ਬੰਦੇ ਤੋਂ ਬੱਚਾ ਸੇਲ ਵੀ ਨਹੀਂ ਹੁੰਦਾ, ਚੰਗੀ ਕੁਆਲਿਟੀ ਦੇ ਬੱਚੇ ਆ ਗਏ, ਫਿਰ ਤੁਸੀਂ ਹੈਲਪ ਕਰਦੇ ਹੋ ਸੇਲ ਦੇ ਲਈ?
ਜੀ ਜੀ ਜੀ। ਸੇਲ ਸਭ ਤੋਂ ਪਹਿਲਾਂ ਜਦ ਤੁਸੀਂ ਬਰੀਡਿੰਗ ਕਰਨੀ ਹੈ, ਸਭ ਤੋਂ ਪਹਿਲਾਂ ਇਸ ਲਈ ਕਰਨੀ ਵੀ ਮੈਂ ਕੁਝ ਆਪਣੇ ਲਈ ਰੋਕਣਾ।
ਹੂੰ
ਦੂਸਰੀ ਰਹੀ ਜਿਹੜੀ ਹੈਲਪ ਦੀ ਗੱਲ, ਤੁਹਾਡੇ ਕੋਲ ਚੰਗੀ ਚੀਜ਼ ਹੈ, ਚੰਗੀ ਚੀਜ਼ ਦਾ ਸਾਡਾ ਤਜਰਬਾ ਹੈ ਜੀ, ਕਦੇ ਨਹੀਂ ਰੋਕਦੀ।
ਜੀ।
ਅਸੀਂ ਹੈਲਪ ਵੀ ਕਰਦੇ ਹਾਂ। ਤੁਹਾਡੇ ਕੋਲ 5 ਬੱਚੇ ਹੋਏ, ਇੱਕ ਦੋ ਬੱਚੇ ਤੁਹਾਡੀ ਮੈਂ ਹੈਲਪ ਕਰ ਦਿਆਂਗਾ, ਇੱਕ ਦੋ ਤੁਹਾਨੂੰ ਆਪ ਵੀ ਕੁਝ ਕਰਨਾ ਪੈਣਾ।
ਹੂੰ ਜੀ।
ਅਗਰ ਤੁਸੀਂ ਸਾਰੇ ਬੱਚੇ ਮੈਨੂੰ ਹੀ ਦੇ ਦਿਓ, ਤੁਸੀਂ ਆਪਣਾ ਸਰਕਲ ਕਦੋਂ ਬਣਾਓਗੇ?
ਹੂੰ ਜੀ।
ਆਪਣਾ ਵੀ ਤੁਹਾਨੂੰ ਕੁਝ ਕਰਨਾ ਪੈਣਾ
ਜਿੱਦਾਂ ਕੋਈ ਨਵਾਂ ਭਰਾ ਆਪਣਾ ਨੌਜਵਾਨ ਯੰਗਸਟਰ ਆ ਹਨਾ, ਆਉਣਾ ਚਾਹੁੰਦਾ ਇਸ ਕੰਮ ਦੇ ਵਿੱਚ, ਕਿੱਥੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਜੀ?
ਜੀ। ਸ਼ੁਰੂਆਤ ਇੱਕ ਅੱਛੀ ਫੀਮੇਲ ਤੋਂ ਕਰੇ, 1, 2, 3, 4 ਜਿੰਨੀ ਕਪੈਸਿਟੀ, ਜ਼ਿਆਦਾ ਨਹੀਂ, ਤੇ ਉਹ ਤੋਂ ਸ਼ੁਰੂਆਤ ਕਰਕੇ ਫਿਰ ਅੱਛੇ ਮੇਲ ਨਾਲ ਉਹਨੂੰ ਬਰੀਡ ਕਰੇ, ਅੱਛੀ ਜਗ੍ਹਾ ਕਨੈਕਟ ਹੋਵੇ, ਹਰ ਇੱਕ ਚੀਜ਼ ਸੇਲ ਹੋ ਜਾਂਦੀ ਹੈ।
ਜੀ। ਹੂੰ ਹਾਂਜੀ ਜੀ
ਸਭ ਤੋਂ ਪਹਿਲਾਂ ਅਗਰ ਮੋਟਿਵ ਇਹ ਲੈ ਕੇ ਉੱਠੇ ਮੈਂ ਇੱਕ 50,000 ਦੀ ਫੀਮੇਲ ਲਿਆਂਗਾ ਤੇ ਮੈਂ ਉਹਦੇ 2 ਲੱਖ ਦੇ ਬੱਚੇ ਵੇਚ ਦਿਆਂ, ਫੇਲ ਹੋਏਗਾ ਜੀ, ਕਿਉਂਕਿ ਲਾਈਵ ਸਟਾਕ ਹੈ, ਫਾਇਦਾ ਵੀ ਇੱਕ ਟਾਈਮ ਨੁਕਸਾਨ ਵੀ ਹੈ।
ਜੀ ਜੀ ਜੀ। ਹੂੰ
ਤੇ ਮੇਨਲੀ ਤਾਂ ਚੀਜ਼ ਇਹੀ ਹੈ ਵੀ ਪਹਿਲਾਂ ਬਰੀਡ ਨੂੰ ਪਿਆਰ ਕਰਕੇ ਫਿਰ ਜਿਹੜਾ ਉਹ 1, 2, 4 ਫੀਮੇਲ ਤੋਂ ਸਟਾਰਟ ਕਰੇ। ਇੱਕ ਫੀਮੇਲ ਨਾਲ ਤਾਂ ਇਹ ਹੈ ਜੀ, ਦੇਖੋ ਤੁਸੀਂ ਇੱਕ ਫੀਮੇਲ ਤੇ ਡਿਪੈਂਡ ਰਹਿ ਗਏ, ਉਹੀ ਤੁਹਾਡੀ ਫੀਮੇਲ ਨੇ ਬੱਚੇ ਨਾ ਦੇ ਇਨ ਕੇਸ, ਤੁਸੀਂ ਕੀ ਕਰੋਗੇ?
ਹੂੰ ਜੀ।
ਤੁਸੀਂ 2, 4, 4 ਘੱਟੋ ਘੱਟ ਰੱਖੋ ਵੀ ਸਾਲ 'ਚ ਤੁਹਾਡੇ ਕੋਲ 2 ਲੀਟਰ ਆ ਜਾਣ, ਤੁਹਾਡਾ ਆਵਾਜਾਈ ਚੱਲ ਜੇ।
ਹੂੰ
ਇਹ ਪਾਰਟ ਟਾਈਮ ਕੰਮ ਹੈ।
ਬਾਕੀ ਸਿੱਖਦਾ ਵੀ ਹੈ ਬੰਦਾ ਹਨਾ।
ਹਾਂਜੀ, ਇਹ ਪਾਰਟ ਟਾਈਮ ਰੱਖੋ। ਮੈਂ ਨਹੀਂ ਕਹਿੰਦਾ ਤੁਸੀਂ ਆਪਣੀ ਕੋਈ ਜੇ ਕੋਈ 10-15 ਹਜ਼ਾਰ ਦੀ ਜੋਬ ਕਰ ਰਹੇ ਹੋ, ਜੋਬ ਛੱਡ ਕੇ ਬਰੀਡਿੰਗ ਚ ਆ ਜਾਣਾ।
ਜੀ।
ਪਾਰਟ ਟਾਈਮ ਸਵੇਰ ਸ਼ਾਮ ਆਪਣਾ ਕੰਮ ਕਰੋ ਜਿਹੜਾ ਡੌਗਸ ਦਾ, ਤੇ ਦਿਨ ਵੇਲੇ ਆਪਣੀ ਜੋਬ ਕਰੋ।
ਤੁਸੀਂ ਜਿੰਨਾ ਖਰਚਾ ਕਰ ਰਹੇ ਹੋ ਹਨਾ ਇਸ ਕੰਮ ਤੇ, ਵਾਪਸੀ ਹੋ ਰਹੀ ਹੈ ਜੀ ਉਹਦੀ?
ਜੀ ਜੀ, ਬਿਲਕੁਲ ਹੋ ਰਹੀ ਹੈ ਜੀ।
ਹੋ ਰਹੀ ਹੈ।
ਹਾਂਜੀ, ਹੋ ਰਹੀ ਹੈ, ਤਾਂ ਹੀ ਕਰ ਰਹੇ ਹਾਂ ਜੀ।
ਹੂੰ
ਦੇਖੋ, ਅਸੀਂ ਜ਼ਿਮੀਂਦਾਰਾ ਪਰਿਵਾਰ ਤੋਂ, ਕੋਈ ਅਸੀਂ ਸਾਡੇ ਕੋਲ 100 ਕਿੱਲੇ ਪੈਲੀ ਨਹੀਂ ਹੈਗੀ ਵੀ ਅਸੀਂ ਫੂਕ ਦਿਆਂਗੇ।
ਜੀ। ਹਾਂਜੀ।
ਤੇ ਜਦੋਂ ਮੈਂ ਬਿਜ਼ਨਸ ਸਟਾਰਟ ਕੀਤਾ ਸੀ, ਮੈਨੂੰ ਘਰਦਿਆਂ ਨੇ ਪੈਸਾ ਲਗਾਇਆ ਸੀ ਤੇ ਮੈਂ ਇੱਕ ਡੌਗ ਤੋਂ ਫਿਰ 20 ਬਣਾਏ।
ਹੂੰ ਅੱਛਾ ਜੀ।
ਉਹ ਮੈਂ ਆਪਣੀ ਨੀਅਤ ਸਾਫ਼ ਰੱਖ ਕੇ ਕੰਮ ਚੰਗਾ ਕਰਕੇ ਪਰਮਾਤਮਾ ਨੇ ਮੇਰੀ ਬਾਂਹ ਫੜੀ ਹੈ।
ਹੂੰ
ਬਾਬੇ ਨਾਨਕ ਦੀ ਕਿਰਪਾ ਹੋਈ ਹੈ ਤਾਂ ਮੇਰਾ ਕੰਮ ਚੱਲਿਆ ਜੀ।
ਜੀ।
ਕਿਸੇ ਦਾ ਬੁਰਾ ਨਹੀਂ ਕਰਨਾ ਆਪਾਂ। ਬਰੀਡ ਨੂੰ ਸਮਝ ਕੇ, ਨੌਲੇਜ ਜਿਹੜੀ ਹੈ, ਜਿਹਦੇ ਕੋਲ ਨੌਲੇਜ ਹੈ ਜੀ, ਉਹਨੂੰ ਕਾਮਯਾਬ ਹੋਣ ਤੋਂ ਨਹੀਂ ਕੋਈ ਰੋਕ ਸਕਦਾ।
ਨਹੀਂ ਰੋਕ ਸਕਦਾ।
ਵੈਸੇ ਦੂਸਰੀ ਜਿਹੜੀ ਗੱਲ ਹੈ ਜੀ, ਦੇਖੋ, ਪੈਸੇ ਤੋਂ ਪੈਸਾ ਬਣਦਾ। ਤੁਸੀਂ ਕਹੋ ਮੈਂ ਇੱਕ ਕਰਿਆਨੇ ਦੀ ਦੁਕਾਨ ਤੁਸੀਂ ਪਾ ਲਈ, 50,000 ਦਾ ਸੌਦਾ ਤੁਸੀਂ ਪਾ ਲਿਆ, ਤੁਸੀਂ ਡੇਲੀ ਜੇ 500 ਦੀ ਸੇਲ ਕਰੋਗੇ, ਤੁਹਾਡੀ 500 ਤੋਂ 1000 ਹੋ ਜਾਏਗੀ।
ਜੀ।
ਬਾਕੀ ਤੁਹਾਡੀ ਆਵਾਜਾਈ ਚੱਲਣੀ ਹੈ, ਪੁਰਾਣਾ ਸੌਦਾ ਮੁੱਕ ਗਿਆ, ਤੁਸੀਂ ਨਵਾਂ ਪਾਉਣਾ। ਜੇ ਤੁਸੀਂ 5 ਕਰੋੜ ਲਾ ਕੇ ਰਿਲਾਇੰਸ ਡਿਜੀਟਲ ਸਟੋਰ ਖੋਲ੍ਹਿਆ, ਉਹ ਤਾਂ ਫਿਰ 5 ਲੱਖ ਦੀ ਸੇਲ ਵੀ ਹੈ ਡੇਲੀ ਦੀ।
ਹਾਂਜੀ, ਬਿਲਕੁਲ।
ਇਨਵੈਸਟਮੈਂਟ ਦੀ ਗੇਮ ਹੈ, ਕਿੰਨੀ ਇਨਵੈਸਟਮੈਂਟ ਕਰੋਗੇ ਉਨੀ ਆਊਟਪੁੱਟ ਤੁਹਾਨੂੰ ਆਏਗੀ। ਇੱਧਰ ਸਾਡਾ ਜਿਹੜਾ ਹੈ ਜੀ, ਆਹ ਤੁਸੀਂ ਪੱਕਾ ਥਾਂ ਦੇਖ ਰਹੇ ਹੋ, ਇਹ ਬਰਸਾਤ ਦੇ ਵਿੱਚ ਅਗਰ ਕੁੱਤੇ ਅਸੀਂ ਖੋਲ੍ਹਣੇ ਹੈ, ਕਿਉਂਕਿ ਉੱਥੇ ਤੁਸੀਂ ਜਿਹੜਾ ਤੁਹਾਨੂੰ ਅਸੀਂ ਬਾਗ ਦਿਖਾਇਆ, ਉੱਥੇ ਵੀ ਅਸੀਂ ਜਿਹੜਾ ਕਿ ਮੱਡ ਬਣ ਜਾਏਗਾ, ਗਾਰਾ ਬਣ ਜਾਏਗਾ।
ਹਾਂਜੀ। ਹਾਂਜੀ। ਜੀ। ਉਹ ਕੱਚੀ ਜਗ੍ਹਾ ਆ ਗਈ। ਹਾਂਜੀ।
ਇੱਧਰ ਇਹ ਸਾਡਾ ਸਾਹਮਣੇ ਗਰਾਊਂਡ ਹੈ ਜੀ,
ਜੀ।
ਇਹ ਵੀ ਇਹਨਾਂ ਵਾਸਤੇ ਹੀ ਹੈ।
ਅੱਛਾ ਜੀ।
ਇਹ ਸਾਰਾ ਕਵਰ ਹੈ ਉਧਰੋਂ। ਤੇ ਇਹ
ਟੋਟਲ ਕਿੰਨੀ ਜਗ੍ਹਾ ਬਈ ਛੱਡੀ ਹੋਈ ਹੈ ਤੁਸੀਂ ਡੌਗ ਲਈ ਸਾਰੀ ਕੁੱਲ ਮਿਲਾ?
ਅੰਦਾਜ਼ਾ ਉਹ 3 ਕਨਾਲ ਹੋਏਗੀ ਜੀ, ਅੱਧੇ ਏਕੜ ਤੋਂ ਘੱਟ ਹੈ।
ਅੱਛਾ ਜੀ। ਹੂੰ।
ਇਹ ਵੀ ਇੰਨੀ ਕੁ ਹੋਏਗੀ, ਅੱਧਾ ਏਕੜ ਦੇ ਆਸ-ਪਾਸ।
ਠੀਕ ਹੈ ਜੀ।
ਤੇ ਇਹਦੇ ਵਿੱਚ ਵੀ ਅਸੀਂ ਹੁਣ ਨਵੇਂ ਬੂਟੇ ਲਗਾਏ ਨੇ ਕੁਝ, ਤਾਂ ਕਿ ਛਾਂ ਰਹੇ।
ਹਾਂਜੀ।
ਡੌਗ ਨੂੰ ਗਰਮੀ ਜ਼ਿਆਦਾ ਲੱਗਦੀ ਹੈ, ਛਾਂ ਉਹ ਠੰਡ ਘੱਟ ਲੱਗਦੀ ਹੈ। ਤਾਂ ਇਸ ਜਗ੍ਹਾ ਦੇ ਵਿੱਚ ਇਹਨਾਂ ਨੂੰ ਮਤਲਬ ਇਹ ਗਰਾਊਂਡ ਜਿਹੜਾ ਇਹਨਾਂ ਦੇ ਪੋਟੀ ਸੁਸੂ ਵਾਸਤੇ।
ਜੀ।
ਇਹ ਸਾਹਮਣੇ ਆ ਜਿਹੜਾ ਗੇਟ ਹੈ ਜੀ, ਇੱਧਰ ਸਾਡਾ ਕੈਨਲ ਹੈ, ਇੱਥੋਂ ਅਸੀਂ ਕੁੱਤੇ ਖੋਲ੍ਹਣੇ ਨੇ, ਇਹ ਪੂਰਾ ਬੰਦ ਕਰ ਦੇਣਾ, ਉੱਥੋਂ ਪੂਰਾ ਕਵਰ ਹੈ ਜੀ।
ਹਾਂਜੀ। ਜੀ।
ਇੱਥੇ ਆਣਗੇ, ਫਰੈਸ਼ ਹੋਣਗੇ, ਅੰਦਰ ਚਲੇ ਜਾਣਗੇ।
ਹੂੰ। ਜੀ।
ਇਹ ਸਿਸਟਮ ਹੈ ਜੀ। ਜੇ ਮੇਰੇ ਕੋਲ ਸਟਾਫ ਵੀ, ਇਹ ਵੀ ਇੱਕ ਮੈਨੇਜਮੈਂਟ ਹੈ ਜੀ, ਅਗਰ ਮੇਰੇ ਕੋਲ ਸਟਾਫ ਵੀ ਨਹੀਂ ਹੈ, ਮੈਂ ਡਿਪੈਂਡ ਨਾ ਰਹਾਂ।
ਹੂੰ।
ਇਹ ਨਹੀਂ ਮੈਂ ਇੱਕ ਇੱਕ ਕੁੱਤਾ ਫੜ ਕੇ 4-4 ਕਿਲੋਮੀਟਰ ਘੁਮਾਉਣ ਲੈ ਕੇ ਜਾ ਰਿਹਾ। ਉਹ ਇੱਕ ਅੱਡ ਚੀਜ਼ ਹੈ, ਡੌਗ ਨੂੰ ਉਹ ਵੀ ਚਾਹੀਦਾ, ਬਟ ਤੁਸੀਂ ਡੇਲੀ ਰੂਟੀਨ 'ਚ ਕੁੱਤਾ ਅੰਦਰੋਂ ਖੋਲ੍ਹਿਆ, ਇੱਧਰ ਬਾਹਰ ਫਰੈਸ਼ ਹੋਇਆ, ਇੱਧਰੋਂ ਅੰਦਰ ਆ ਜਾਓ।
ਹਾਂਜੀ। ਹੂੰ। ਜੀ। ਜੀ। ਤੇ ਬਾਈ ਡਾਈਟ ਕੀ ਰਹਿੰਦੀ ਹੈ ਤੁਹਾਡੇ ਡੌਗ ਦੀ ਸਵੇਰ?
ਡਾਈਟ ਅਸੀਂ ਨੋਨ ਵੈਜ ਜ਼ਿਆਦਾ ਫੋਕਸ ਕਰਦੇ ਹਾਂ ਜੀ। ਬਾਕੀ ਤੁਸੀਂ ਤੁਹਾਡੀ ਵੀਡੀਓ ਦੇ ਵਿੱਚ ਅਸੀਂ ਸਪਲੀਮੈਂਟ ਦਿਖਾਵਾਂਗੇ, ਜਿਹੜਾ ਕੋਟ ਵਾਸਤੇ ਕੀ ਦੇਣਾ, ਜੁਆਇੰਟ ਵਾਸਤੇ ਕੀ ਦੇਣਾ, ਮਲਟੀਵਿਟਾਮਿਨ ਮਿਨਰਲ ਡੌਗ ਫੂਡ ਕੀ ਹੈ, ਸਾਰੀ ਚੀਜ਼ਾਂ ਦਾ।
ਅੱਛਾ ਜੀ। ਜੇ ਕਿਸੇ ਬੰਦੇ ਨੇ ਨਾਨ ਵੈਜ ਸਕਿਪ ਕਰਨਾ ਹੈਗਾ, ਕਰ ਸਕਦੇ ਆ?
ਹਾਂਜੀ, ਤਾਂ ਵੀ ਤੁਸੀਂ ਕਰ ਫਿਰ ਪ੍ਰੋਟੀਨ ਲੈਣਾ, ਤੁਸੀਂ ਪਨੀਰ ਤੋਂ ਲਓ, ਬਹੁਤ ਅੱਛਾ ਪ੍ਰੋਟੀਨ ਦਾ ਸੋਰਸ ਹੈ।
ਜੀ। ਜੀ।
ਇੱਧਰ ਫਿਰ ਸਾਡਾ ਜਿਹੜਾ ਕੈਨਲ ਹੈਗਾ ਜੀ, ਇਹ ਏਸੀ ਹੋਲ ਹੈ, ਇਹਦੇ ਵਿੱਚ ਗਾਰਾ ਲੱਗਿਆ ਹੋਇਆ, ਦੇਖੋ ਤੁਸੀਂ ਦੇਖ ਰਹੇ ਹੋਵੋਗੇ, ਉੱਤੇ ਵੀ ਗਾਰਾ ਹੈ, ਉੱਤੇ ਵੀ ਗਾਰਾ ਹੈ, ਬਾਹਰ ਵੀ ਗਾਰਾ ਹੈ, ਅੰਦਰ ਵੀ ਗਾਰਾ ਹੈ।
ਠੀਕ ਹੈ ਜੀ। ਅੱਛਾ, ਬਾਹਰੋਂ ਗਾਰੇ ਨਾਲ ਲਿਪੇ ਹੋਏ। ਠੀਕ ਹੈ
ਠੀਕ ਹੈ ਜੀ। ਇਹ ਜਾਣੀ ਕਿ ਤੁਸੀਂ ਹੁਣ ਜਿਵੇਂ ਅਗਰ ਬਾਹਰ 30 ਡਿਗਰੀ ਟੈਂਪਰੇਚਰ ਹੈ ਨਾ, ਤਾਂ ਅੰਦਰ 20 ਹੋਏਗਾ, 10 ਡਿਗਰੀ ਦਾ ਫਰਕ ਹੈ।
ਹਾਂਜੀ।
ਉੱਤੇ ਡਬਲ ਸ਼ੈੱਡ ਹੈ ਦੇਖੋ, ਉਹ ਕਿਸ ਲਈ ਪਾਇਆ ਹੋਇਆ?
ਜੀ।
ਤਾਂ ਕਿ ਹੀਟ ਡਾਇਰੈਕਟ ਨਾ ਪਵੇ, ਹੀਟ ਛਣ ਕੇ ਜਾਊਗੀ।
ਜੀ।
ਅੰਦਰ ਫਾਲ ਸੀਲਿੰਗ ਹੋਈ ਹੋਈ ਹੈ ਇਹਦੇ ਅੰਦਰ ਵੀ।
ਹੂੰ।
ਤੇ ਇਸ ਤਰ੍ਹਾਂ ਦਾ।
ਸਾਰੇ ਡੌਗ ਫਿਰ ਅਲੱਗ-ਅਲੱਗ ਹੀ ਰੱਖਦੇ ਹੋ?
ਸਭ ਦੇ ਅਲੱਗ-ਅਲੱਗ ਕੈਬਿਨ ਨੇ ਜੀ। 10 ਬਾਈ 10 ਦਾ ਇੱਕ ਕੈਬਿਨ ਹੈ ਡੌਗ ਦਾ ਤੇ ਉਹਦੇ ਵਿੱਚ ਡੌਗ ਰਹਿੰਦੇ।
ਜੀ। ਜੀ। ਕਿੰਨੇ ਬੰਦੇ ਮੇਨਟੇਨ ਕਰਦੇ ਨੇ ਸਾਰਾ ਸਿਸਟਮ?
ਅਸੀਂ ਦੋ ਮੇਰੇ ਕੋਲ ਸਟਾਫ ਹੈ ਜੀ, ਇੱਕ ਮੈਂ ਆਪ ਹੈ, ਤਿੰਨ ਬੰਦੇ ਹਾਂ ਅਸੀਂ।
ਹਾਂਜੀ। ਠੀਕ।
ਤੇ ਸਟਾਫ ਦੇ ਸਿਰ ਤੇ ਕਦੇ ਕੰਮ ਨਹੀਂ ਚੱਲਦਾ।
ਹੂੰ।
ਡੌਗ ਦੇ ਵਿੱਚ ਤੁਹਾਨੂੰ ਆਪ ਇਨਵੋਲਵ ਹੋਣਾ, ਕੋਈ ਵੀ ਜਾਨਵਰ ਹੈ ਤੁਹਾਨੂੰ ਆਪ ਇਨਵੋਲਵ, ਜਿਹੜਾ ਇਨਵੋਲਵ ਨਹੀਂ ਹੋਏਗਾ ਜੀ ਉਹ ਫੇਲ ਹੋਏਗਾ।
ਜੀ। ਬਹੁਤ ਵਧੀਆ ਬਾਈ, ਤੁਸੀਂ ਹੈ ਨਾ ਮਿਹਨਤ।
ਕਿਉਂਕਿ ਜਿਹੜਾ ਕੰਮ ਤੁਸੀਂ ਆਪ ਕਰ ਲੈਣਾ ਜੀ, ਉਹ ਕੋਈ ਤੁਹਾਡੇ ਲਈ ਨਹੀਂ ਕਰ ਸਕਦਾ
ਹਾਂਜੀ। ਜੀ। ਬਾਈ ਜੀ, ਜੇ ਕਿਸੇ ਨੇ ਮੀਟਿੰਗ ਲੈਣੀ ਆ, ਕੋਈ ਬੱਚਾ ਲੈਣਾ, ਪ੍ਰੋਡਕਟ ਲੈਣਾ ਤੁਹਾਡੇ ਤੋਂ, ਕਿਵੇਂ ਸੰਪਰਕ ਕਰ ਸਕਦੇ
ਜੀ। ਜੀ, ਸਾਡਾ ਪੇਜ ਹੈ ਜੀ ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ, ਇੰਜੀਨੀਅਰਸ ਕੈਨਲ ਦੇ ਨਾਮ ਨਾਲ।
ਜੀ?
ਉੱਥੇ ਤੁਸੀਂ ਸਾਨੂੰ DM ਕਰ ਸਕਦੇ ਹੋ, ਕੋਈ ਵੀ ਕੁਐਰੀ ਹੈ ਤੇ ਤੁਹਾਨੂੰ ਉੱਥੇ ਰਿਸਪੌਂਸ ਡੇ ਟੂ ਡੇ ਜ਼ਰੂਰ ਮਿਲੇਗਾ।
ਜੀ।
ਤੁਸੀਂ ਮਤਲਬ ਦਿਨ ਦੇ ਦਿਨ ਤੁਹਾਨੂੰ ਰਿਪਲਾਈ ਜ਼ਰੂਰ ਮਿਲੇਗਾ।
ਜੋ ਕੈਨਲ ਦੀਆਂ ਅਪਡੇਟ ਉਹ ਵੀ ਤੁਸੀਂ ਅਪਲੋਡ ਕਰਦੇ ਰਹਿੰਦੇ ਹੋ?
ਉਹ ਤਾਂ ਅਸੀਂ ਪੇਜ ਤੇ ਕਰਦੇ ਰਹਿੰਦੇ ਹਾਂ ਜੀ। ਹਾਂਜੀ, ਕੋਈ ਸਟੱਡ ਲਈ ਜਿਹੜਾ ਨਵਾਂ ਕੋਈ ਸਟੱਡ ਆਇਆ ਸਾਡੇ ਕੋਲ ਜਾਂ ਕੋਈ ਪੱਪੀਜ਼ ਕਦੇ ਕਦੇ ਹੁੰਦੇ ਨੇ, ਉਹਦੀ ਅਸੀਂ ਸਾਰੀ ਅਪਡੇਟ ਉੱਥੇ ਕਰਦੇ ਰਹਿੰਦੇ।
ਜੀ। ਜੀ। ਜੀ।
ਬਾਕੀ ਵੀਰੇ ਦਾ ਬਹੁਤ ਬਹੁਤ ਧੰਨਵਾਦ, ਜਗਮੀਤ ਵੀਰੇ ਦਾ, ਸੁਖਦੀਪ ਵੀਰੇ ਦੇ, ਇਹਨਾਂ ਦੀ ਟੀਮ ਦਾ ਬੜਾ ਬੜਾ ਧੰਨਵਾਦ ਜੀ ਤੁਹਾਡਾ, ਤੁਸੀਂ ਇੰਨਾ ਟਾਈਮ ਕੱਢ ਕੇ ਇੰਨੀ ਦੂਰ ਆਏ ਹੋ
ਹਾਂਜੀ, ਧੰਨਵਾਦ ਜੀ ਬਾਈ। ਧੰਨਵਾਦ ਬਾਈ, ਤੁਸੀਂ ਇੰਨਾ ਮਾਣ ਬਖਸ਼ਿਆ ਨਾ।
ਜੀ।
ਤੇ ਦੋਸਤੋ, ਜਰੂਰ ਬਾਈ ਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਬਹੁਤ ਸੋਹਣਾ ਭਰਾ ਦਾ ਕੰਮ ਆ, ਇੱਕ ਨੌਜਵਾਨ ਨੇ ਹਨਾ ਆਪਦੀ ਮਿਹਨਤ ਦੇ ਨਾਲ ਇੰਨਾ ਸੋਹਣਾ ਕੈਨਲ ਤਿਆਰ ਕੀਤਾ। ਤੇ ਆਪਾਂ ਦੇਖਿਆ ਵੀ ਘਰੇ ਇੱਕ ਕੁੱਤਾ ਰੱਖਣਾ ਹੀ ਕਿੰਨਾ ਔਖਾ ਹੁੰਦਾ। ਬਾਈ ਇੰਨੇ ਸਟੱਡ ਰੱਖੀ ਬੈਠਾ ਇੰਪੋਰਟ ਕਰਵਾ ਕੇ, ਸਾਰੇ ਹਰ ਸਾਲ ਵਧੀਆ ਕੋਈ ਚੰਗਾ ਸਟੱਡ ਇੰਪੋਰਟ ਕਰਵਾਉਂਦੇ ਨੇ ਤੇ ਅੱਗੇ ਬਰੀਡਿੰਗ ਦੇ ਰਹੇ ਨੇ ਲੋਕਾਂ ਨੂੰ। ਇਹ ਵੀ ਬਹੁਤ।
ਅਸੀਂ ਲਾਈਕ ਸ਼ੇਅਰ ਮੰਗਣੇ ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਅਪੀਲ ਕਰਦੇ ਭਾਈ।
ਹਾਂਜੀ। ਜੀ।
ਜਿਹਨੂੰ ਚੰਗਾ ਲੱਗਿਆ, ਜਿਹੜਾ ਡੌਗ ਲਵਰ, ਜਿਹਨੂੰ ਹਾਂ ਵੀ ਹਾਂ ਅਸੀਂ ਮਿਹਨਤ ਕਰਕੇ, ਇੱਥੇ ਹੀ ਬੜਾ ਕੁਛ ਹੈ ਜੀ, ਇੱਥੇ ਹੀ ਕੈਨੇਡਾ, ਇੱਥੇ ਅਮਰੀਕਾ ਸਾਡਾ ਤਾਂ, ਤੇ ਜਿਹਨੂੰ ਚੰਗਾ ਲੱਗਦਾ ਉਹ ਆਪ ਕਰੇ ਜੀ।
ਜੀ। ਜੀ। ਜੀ। ਜੀ। ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਓਕੇ ਵੀਰੇ, thank you.